ਦਿਲ ਬੜਾ ਦੁਖੀ ਹੁੰਦਾ ਹੈ। ਲੋਕ ਦੱਸ ਰਹੇ ਨੇ ਕਿ ਕਈ ਕਈ ਦਿਨਾਂ ਤੋਂ ਭੁੱਖੇ ਨੇ, ਲੋਕਾਂ ਦੇ ਘਰਾਂ 'ਚ ਪਾਣੀ ਜਾ ਵੜਿਆ ਹੈ, ਬੱਚੇ ਛੋਟੇ ਛੋਟੇ ਜਿਹੜੇ ਨੇ ਭੁੱਖੇ ਨਜ਼ਰ ਆ ਰਹੇ ਨੇ। ਸੀਨ ਜਿਹੜਾ ਨਾ ਦਿਲ ਨੂੰ ਵਲੂੰਧਰ ਕੇ ਰੱਖ ਦੇਣ ਵਾਲਾ। ਰਿਕਾਰਡ ਇਸ ਹੜ੍ਹ ਨੇ ਤੋੜ ਦਿੱਤੇ ਨੇ, ਕੀ ਕਾਰਨ ਨੇ?
ਔਰ ਜਿਹੜਾ ਸਾਡਾ ਸਿਸਟਮ ਹੈ, ਸਰਕਾਰਾਂ ਜਿਹੜੇ ਪਾਸੇ ਸਾਨੂੰ ਲੈ ਕੇ ਜਾ ਰਹੀਆਂ ਨੇ, ਇਹ ਰਿਕਾਰਡ ਤਾਂ ਹੁਣ ਨਾ ਆਏ ਸਾਲ ਹੀ ਟੁੱਟਿਆ ਕਰਨਾ। ਬਹੁਤ ਮੰਦਭਾਗੀ ਗੱਲ ਹੈ ਤੇ ਇਸ ਤੋਂ ਜ਼ਿਆਦਾ ਮਾੜੇ ਹਾਲਾਤ ਆਉਣ ਵਾਲੇ ਟਾਈਮ 'ਚ ਆਉਣ ਵਾਲੇ।
ਸਿਆਸੀ ਲੋਕ ਨੇ ਜਾਂ ਬਿਊਰੋਕਰੈਟਸ ਨੇ, ਉਦੋਂ ਹੀ ਜਾਗਦੇ ਨੇ ਜਦੋਂ ਕੋਈ ਮੰਦਭਾਗਾ ਭਾਣਾ ਵਾਪਰ ਜਾਂਦਾ ਹੈ।
ਡੱਡੂਆਂ ਵਾਂਗ ਛਾਲਾਂ ਮਾਰ ਕੇ ਕਦੀ ਉਹ Congress 'ਚ ਹੁੰਦੇ ਨੇ, ਕਦੀ ਉਹ ਬੀਜੇਪੀ 'ਚ ਹੁੰਦੇ ਨੇ, ਕਦੀ ਅਕਾਲੀ ਦਲ 'ਚ ਹੁੰਦੇ ਨੇ। ਉਹ ਲੀਡਰ ਜਿਹੜੇ ਬੜੀਆਂ ਅੱਜ ਕੱਲ੍ਹ ਫੋਟੋਆਂ ਖਿਚਾ ਰਹੇ ਆ ਔਰ ਅੱਧਾ ਅੱਧਾ ਕਿਲੋ ਦੁੱਧ ਦੇ ਪੈਕਟ ਵੀ ਵੰਡ ਰਹੇ ਆ। ਇਹ ਅਸਲੀ ਕੈਮਰਾ ਜੀਵੀ ਲੋਕ ਨੇ, ਫੋਟੋ ਖਿਚਾਉਣ ਵਾਸਤੇ ਜਾਂਦੇ ਨੇ। ਐਨਜੀਓਜ਼ ਨੇ ਜਿਹੜੀਆਂ ਬੜੀਆਂ ਅੱਛਾ ਕੰਮ ਕਰਦੀਆਂ ਨੇ।
ਬਹੁਤ ਵਧੀਆ ਕੰਮ ਕਰ ਰਹੇ
ਮੈਂ ਜਾਣ
ਐਮਸੀ ਜਿਹੜੇ ਹੈਗੇ ਨੇ ਨਗਰ ਨਿਗਮ ਦੇ, ਅਸੀਂ ਫਲਾਣੀ ਕੰਟਰੀ ਚੱਲੇ, ਉੱਥੋਂ ਦਾ ਸਿਸਟਮ ਦੇਖ ਕੇ ਆਣਾ, ਅਸੀਂ ਇੱਥੇ ਲਾਗੂ ਕਰਨੇ ਆ।
ਸੈਰ ਸਪਾਟਾ ਤੇ ਫੈਮਲੀਆਂ ਜਾਂਦੇ ਆ, ਪਰਿਵਾਰ ਵੀ ਲੈ ਕੇ ਜਾਂਦੇ ਆ ਆਪਣੇ। ਸਾਡੇ ਮੁਲਕ 'ਚ ਵੀ ਕਰਪਸ਼ਨ। ਹੁਣ ਅਸਲੀ ਮੁੱਦੇ ਤੇ ਆਉਂਦੇ ਆ। ਅਸਲੀ ਮੁੱਦਾ ਇਹ ਆ ਕਿ ਤਿੰਨ ਲੋਕ ਨੇ ਜਿਨ੍ਹਾਂ ਦਾ ਬੇੜਾ ਗਰਕ ਹੋਇਆ ਹੋਇਆ, ਜਿਨ੍ਹਾਂ ਦਾ ਸੱਤਿਆਨਾਸ਼ ਹੋਇਆ ਹੋਇਆ, ਉਹ ਹੁੰਦੇ ਨੇ ਕਾਰਪੋਰੇਟ ਘਰਾਣੇ, ਬਿਊਰੋਕਰੈਟ ਤੇ ਪੋਲੀਟੀਸ਼ੀਅਨ। ਇਹ ਸਾਰਾ ਬੇੜਾ ਗਰਕ ਕੀਤਾ ਤਿੰਨਾਂ ਨੇ ਮਿਲ ਕੇ ਕੀਤਾ ਹੋਇਆ। ਕੁਦਰਤ ਦੇ ਖਿਲਾਫ ਚੱਲ ਰਹੇ ਹੋ। ਹੁੰਦਾ ਕੀ ਆ ਕਿ ਉਹਦੇ ਵਿੱਚ ਕਾਰਪੋਰੇਟ ਘਰਾਣਿਆਂ ਦੇ ਪ੍ਰੋਫਿਟ ਹੋਣੇ ਹੁੰਦੇ ਨੇ ਇਹਨਾਂ ਵੱਡੇ ਵੱਡੇ ਪ੍ਰੋਜੈਕਟਾਂ ਦੇ ਵਿੱਚ, ਬਿਊਰੋਕਰੇਟਾਂ ਨੂੰ ਤੇ ਪੋਲੀਟੀਸ਼ੀਅਨਾਂ ਨੂੰ ਕਮਿਸ਼ਨ ਮਿਲਣੇ ਹੁੰਦੇ ਆ। ਆਉਣ ਵਾਲੀਆਂ ਚਾਰ ਪੰਜ ਨਸਲਾਂ ਜਿਹੜੀਆਂ ਬਾਅਦ ਚ ਆਉਣੀਆਂ ਨੇ, ਉਹਨਾਂ ਵਾਸਤੇ ਤਾਂ ਅਸੀਂ ਗੰਦ ਹੀ ਪਾ ਕੇ ਜਾ ਰਹੇ ਹਾਂ ਨਾ।
ਚੰਦਰਯਾਨ ਦਾ ਜਿਹੜਾ ਇੱਕ ਪ੍ਰੋਗਰਾਮ, ਚੰਦਰਮਾ ਤੇ ਰਾਕਟ ਭੇਜ ਰਹੀ ਸਾਡੀ ਸਰਕਾਰ, ਤੇ ਅਸੀਂ ਲੰਘ ਰਹੇ ਹਾਂ ਜੀ ਅੰਮ੍ਰਿਤ ਕਾਲ ਚੋਂ। ਕਿਸ ਢੰਗ ਨਾਲ ਤੰਦ ਜਿਹੜੀ ਆ ਉਹ ਕਿੱਥੋਂ ਫੜੀ ਜਾਵੇ ਤਾਂ ਕਿ ਸੋਲੂਸ਼ਨ ਹੱਲ ਮਿਲ ਸਕੇ। ਤਹਿ ਦਿਲੋਂ ਸਵਾਗਤ ਹੈ ਜੀ ਤੁਹਾਡਾ ਸਭਨਾਂ ਦਾ SMZ news 'ਚ। ਮੈਂ ਹਾਂ ਵਰਿੰਦਰ। ਅੱਜ ਕੱਲ੍ਹ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਜਲ ਥਲ ਇੱਕ ਹੋਇਆ ਵਿਖਾਈ ਦੇ ਰਿਹਾ ਹੈ। ਬਾਰਿਸ਼ ਦੇ ਕਰਕੇ ਆਏ ਹੜ੍ਹਾਂ ਨੇ ਹਾਹਾਕਾਰ ਮਚਾ ਕੇ ਰੱਖ ਦਿੱਤੀ ਹੈ। ਲੋਕ ਇਸ ਵੇਲੇ ਬੇਹੱਦ ਦੁਖੀ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਮਸ਼ਹੂਰ ਵਿਗਿਆਨੀ ਡਾਕਟਰ ਬਲਵਿੰਦਰ ਸਿੰਘ ਔਲਖ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ SMZ news 'ਚ।
ਧੰਨਵਾਦ।
ਡਾਕਟਰ ਸਾਹਿਬ, ਜੋ ਇਸ ਵੇਲੇ ਹਾਲਾਤ ਚੱਲ ਰਹੇ ਨੇ, ਜੋ ਸੀਨ ਵਿਖਾਈ ਦੇ ਰਹੇ ਨੇ, ਸਾਡੇ ਰਿਪੋਰਟਰ ਜੋ ਇਸ ਵੇਲੇ ਗਰਾਊਂਡ 'ਚ ਜਾ ਕੇ ਰਿਪੋਰਟਿੰਗ ਕਰ ਰਹੇ ਨੇ, ਦਿਲ ਬੜਾ ਦੁਖੀ ਹੁੰਦਾ ਹੈ। ਲੋਕ ਦੱਸ ਰਹੇ ਨੇ ਕਿ ਕਈ ਕਈ ਦਿਨਾਂ ਤੋਂ ਭੁੱਖੇ ਨੇ, ਲੋਕਾਂ ਦੇ ਘਰਾਂ 'ਚ ਪਾਣੀ ਜਾ ਵੜਿਆ, ਬੱਚੇ ਛੋਟੇ ਛੋਟੇ ਜਿਹੜੇ ਨੇ ਭੁੱਖੇ ਨਜ਼ਰ ਆ ਰਹੇ ਨੇ। ਸੀਨ ਜਿਹੜਾ ਨਾ ਦਿਲ ਨੂੰ ਵਲੂੰਧਰ ਕੇ ਰੱਖ ਦੇਣ ਵਾਲਾ।
ਮੈਂ ਵੀ ਬਹੁਤ ਵੀਡੀਓਜ਼ ਦੇਖੇ ਨੇ ਔਰ ਇਹ ਵਾਕਿਆ ਹੀ ਨਾ, ਕਹਿੰਦੇ ਨਾ, ਆਂਦਰਾਂ ਕਲਪ ਜਾਂਦੀਆਂ। ਛੋਟੇ ਛੋਟੇ ਬੱਚੇ 6-6 ਮਹੀਨੇ ਦੇ, 8-8 ਮਹੀਨੇ ਦੇ, ਸਾਲ ਦੇ, 2-2 ਸਾਲ ਦੇ ਗੋਦੀ 'ਚ ਲਏ ਮਾਵਾਂ ਨੇ, ਘਰਾਂ ਦੇ ਘਰ ਟੁੱਟ ਗਏ ਨੇ, ਗਿਰ ਗਏ ਨੇ, ਬਹਿ ਗਏ ਨੇ, ਸੜਕਾਂ 'ਤੇ ਬੈਠੇ ਨੇ ਲੋਕ, ਗੁਰਦੁਆਰਿਆਂ 'ਚ ਬੈਠੇ ਨੇ, ਮੰਦਰਾਂ 'ਚ ਬੈਠੇ ਨੇ ਔਰ ਬੜੇ ਬੁਰੇ ਹਾਲਾਤ ਨੇ। ਪਾਣੀ ਪੀਣ ਨੂੰ ਨਹੀਂ ਹੈਗਾ, ਰੋਟੀ ਖਾਣ ਨੂੰ ਨਹੀਂ ਹੈਗੀ, ਸਾਰਾ ਕੁਛ ਰੁੜ ਗਿਆ, ਬੜੇ ਮਾੜੇ ਹਾਲਾਤ ਨੇ। ਵਾਕਈ ਦਿਲ ਬੜਾ ਦੁਖੀ ਹੁੰਦਾ।
ਕੀ ਕਾਰਨ ਸਮਝਦੇ ਹੋ ਵੀ ਜੇ ਇਸ ਵੇਲੇ ਜਿਹੜਾ ਮਾਹੌਲ ਬਣਿਆ ਹੈ, ਕਈ ਦੱਸਦੇ ਨੇ ਕਿ ਕਈ ਸਾਲਾਂ ਦੇ ਪੁਰਾਣੇ ਰਿਕਾਰਡ ਇਸ ਹੜ੍ਹ ਨੇ ਤੋੜ ਦਿੱਤੇ ਨੇ, ਕੀ ਕਾਰਨ ਨੇ?
ਦੇਖੋ ਜੀ, ਰਿਕਾਰਡ ਤਾਂ ਟੁੱਟਦੇ ਹੀ ਰਹਿਣੇ ਆ। ਹੋਰ 2-4 ਸਾਲਾਂ ਨੂੰ, 10 ਸਾਲਾਂ ਨੂੰ ਫਿਰ ਇਹ ਫਲੱਡ ਆਉਣਗੇ, ਫਿਰ ਕਿਹਾ ਜਾਏਗਾ ਕਿ 50 ਸਾਲਾਂ ਦਾ ਰਿਕਾਰਡ ਟੁੱਟ ਗਿਆ, ਕਦੀ ਕਹਿਣਗੇ 40 ਸਾਲ ਦਾ ਰਿਕਾਰਡ ਟੁੱਟ ਗਿਆ, ਕਦੀ ਕਹਿਣਗੇ 100 ਸਾਲਾਂ ਦਾ ਰਿਕਾਰਡ ਟੁੱਟ ਗਿਆ। ਜਿਹੜੇ ਹਿਸਾਬ ਨਾਲ ਇਹ ਦੁਨੀਆ ਚੱਲ ਰਹੀ ਆ, ਜਿਹੜੇ ਪਾਸੇ ਨੂੰ ਇਨਸਾਨ ਵਧ ਰਿਹਾ ਅੱਗੇ ਔਰ ਜਿਹੜਾ ਸਾਡਾ ਸਿਸਟਮ ਹੈ, ਸਰਕਾਰਾਂ ਜਿਹੜੇ ਪਾਸੇ ਸਾਨੂੰ ਲੈ ਕੇ ਜਾ ਰਹੀਆਂ ਨੇ, ਇਹ ਰਿਕਾਰਡ ਤਾਂ ਹੁਣ ਨਾ ਆਏ ਸਾਲ ਹੀ ਟੁੱਟਿਆ ਕਰਨੇ ਆ। ਹਰ 5, 7, 10 ਸਾਲਾਂ ਬਾਅਦ ਇਹ ਪਰਲੇ ਐਵੇਂ ਹੀ ਆਇਆ ਕਰਨੇ। ਇਹ ਬਹੁਤ ਮੰਦਭਾਗੀ ਗੱਲ ਹੈ ਤੇ ਇਸ ਤੋਂ ਜ਼ਿਆਦਾ ਮਾੜੇ ਹਾਲਾਤ ਆਉਣ ਵਾਲੇ ਟਾਈਮ 'ਚ ਆਉਣ ਵਾਲੇ।
ਜੀ, ਸੋ ਕਈ ਇਹੋ ਜਿਹੇ ਸੀਨ ਵੀ ਦੇਖਣ ਨੂੰ ਮਿਲਦੇ ਪਏ ਨੇ ਵੀ ਜਿਹੜੇ ਕਈ ਸਿਆਸੀ ਲੋਕ ਨੇ ਇਹਨਾਂ ਹਾਲਾਤਾਂ ਦੇ ਵਿੱਚ ਵੀ ਆਪਣੀ ਸਿਆਸਤ ਕਰਨ ਤੋਂ ਬਾਜ਼ ਨਹੀਂ ਆਉਂਦੇ ਪਏ। ਇੱਕ ਦੂਜੇ ਤੇ ਜੋ ਦੋਸ਼ ਲਾ ਰਹੇ ਨੇ, ਇੱਕ ਪਾਰਟੀ ਦੂਸਰੀ ਪਾਰਟੀ ਤੇ ਲਾ ਰਹੀ ਹੈ ਜੀ ਇਹਦਾ ਕਸੂਰ ਹੈ ਜੀ, ਇਹਦੀ ਸਿਆਸਤ ਹੈ ਜੀ। ਤੇ ਕਈ ਇਹੋ ਜਿਹੇ ਸਿਆਸੀ ਲੋਕ ਨੇ ਜਿਹੜੇ ਜੀ ਉਹ ਅੱਧਾ ਅੱਧਾ ਕਿਲੋ ਦੇ ਦੁੱਧ ਦੇ ਪੈਕਟ ਵੰਡੀ ਜਾਂਦੇ ਨੇ ਲੋਕਾਂ ਨੂੰ ਵੀ ਆਹ ਲਓ ਜੀ, ਆਪਣੇ ਆਪ ਨੂੰ ਚੰਗਾ ਸਾਬਤ ਕਰਦੇ ਵੀ ਅਸੀਂ ਤੇ ਜਨਤਾ ਦੇ ਬੜੇ ਹਮਦਰਦ ਹਾਂ। ਸੋ ਇਸ ਵੇਲੇ ਜੋ ਹਾਲਾਤ ਹੋਏ ਨੇ ਸਿਆਸੀ ਲੋਕਾਂ ਦੇ, ਬੜੇ ਹੀ ਮੈਂ ਦੇਖਿਆ ਉਹ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਹੀ। ਕੀ ਕਾਰਨ ਹੈ ਕਿ ਸਾਡੇ ਜਿਹੜੇ ਸਿਆਸੀ ਲੋਕ ਨੇ, ਜਾਂ ਤੁਸੀਂ ਨਗਰ ਨਿਗਮ ਲਾ ਲਓ ਜਾਂ ਹੋਰ ਤੁਸੀਂ ਵਿਧਾਇਕ ਲਾ ਲਓ ਜਾਂ ਹੋਰ ਤੁਸੀਂ MLA, MP ਲਾ ਲਓ, ਇਹ ਜਦੋਂ ਕੋਈ ਮਾੜਾ ਭਾਣਾ ਵਾਪਰਦਾ ਹੈ, ਜਦੋਂ ਕੋਈ ਘਟਨਾ ਵਾਪਰਦੀ ਹੈ, ਪਿੱਛੇ ਜੇ ਅਸੀਂ ਗਿਆਸਪੁਰਾ ਕਾਂਡ ਦੀ ਵੀ ਗੱਲ ਕੀਤੀ ਹੈ ਤੇ ਹੁਣ ਜਿਵੇਂ ਹੜ੍ਹ ਆਏ ਨੇ, ਇਹ ਡਰੇਨੇਜ ਸਿਸਟਮ ਦੀ ਗੱਲ ਕਰੀਏ ਜਾਂ ਪੂਰਾ ਅਰਬਨ ਜਿਹੜਾ ਹੈਗਾ ਡਿਵੈਲਪਮੈਂਟ ਦੀ ਗੱਲ ਕਰੀਏ, ਇਹ ਕਿਉਂ ਸਾਡੇ ਜਿਹੜੇ ਸਿਆਸੀ ਲੋਕ ਨੇ ਜਾਂ ਬਿਊਰੋਕਰੈਟਸ ਨੇ ਉਦੋਂ ਹੀ ਜਾਗਦੇ ਨੇ ਜਦੋਂ ਕੋਈ ਮੰਦਭਾਗਾ ਭਾਣਾ ਵਾਪਰ ਜਾਂਦਾ ਹੈ?
ਦੇਖੋ, ਇਹਦੇ 'ਚ ਦੋ ਤਿੰਨ ਸਵਾਲ ਮਿਕਸ ਨੇ।
ਪਹਿਲੀ ਗੱਲ ਤੇ ਇਹ ਹੈ ਕਿ ਜਿਹੜੇ ਇਹ ਡੱਡੂਆਂ ਵਾਂਗ ਛਾਲਾਂ ਮਾਰ ਕੇ ਕਦੀ ਉਹ Congress 'ਚ ਹੁੰਦੇ ਨੇ, ਕਦੀ ਉਹ ਬੀਜੇਪੀ 'ਚ ਹੁੰਦੇ ਨੇ, ਕਦੀ ਅਕਾਲੀ ਦਲ 'ਚ ਹੁੰਦੇ ਨੇ, ਉਹ ਲੀਡਰ ਜਿਹੜੇ ਬੜੀਆਂ ਅੱਜ ਕੱਲ੍ਹ ਫੋਟੋਆਂ ਖਿਚਾ ਰਹੇ ਆ ਔਰ ਅੱਧਾ ਅੱਧਾ ਕਿਲੋ ਦੁੱਧ ਦੇ ਪੈਕਟ ਵੀ ਵੰਡ ਰਹੇ ਆ। ਇਹ ਅਸਲੀ ਕੈਮਰਾ ਜੀਵੀ ਲੋਕ ਨੇ, ਫੋਟੋ ਖਿਚਾਉਣ ਵਾਸਤੇ ਜਾਂਦੇ ਨੇ। ਪਰ ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਬੜੀਆਂ NGOs ਨੇ ਜਿਹੜੀਆਂ ਬੜੀਆਂ ਅੱਛਾ ਕੰਮ ਕਰਦੀਆਂ ਨੇ।
ਬਹੁਤ ਵਧੀਆ ਕੰਮ ਕਰ ਰਹੀਆਂ ਨੇ।
ਮੈਂ ਜਾਣਦਾ ਇਹ ਸੰਸਥਾਵਾਂ ਕੰਮ ਕਰ ਰਹੀਆਂ ਨੇ, ਹੋਰ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਕੰਮ ਕਰ ਰਹੀਆਂ ਨੇ। ਤੇ ਉਹ ਕਹਿਣ ਦਾ ਮਤਲਬ ਵੀ ਜਿਹੜੇ ਇਹ ਲੀਡਰ ਨੇ, ਮੈਂ ਤਾਂ ਇਹਨਾਂ ਨੂੰ ਪੋਲੀਟੀਕਲ ਡੱਡੂ ਕਹਿੰਦਾ ਹੁੰਦਾ। ਅੱਜ ਇੱਕ ਪਾਰਟੀ 'ਚ, ਕੱਲ੍ਹ ਦੂਜੀ ਪਾਰਟੀ 'ਚ, ਪਰਸੋਂ ਕਿਸੇ ਹੋਰ ਦੀ ਸਰਕਾਰ ਬਣਨ ਦੇ ਹਾਲਾਤ ਬਣਨਗੇ ਤੇ ਉੱਧਰ ਦੌੜ ਜਾਣਗੇ। ਤੇ ਇਹ ਤਾਂ ਫੋਟੋਆਂ ਹੀ ਖਿਚਾ ਰਹੇ ਆ। ਦੂਜੀ ਗੱਲ ਜਿਹੜੀ ਤੁਹਾਨੂੰ ਦੱਸੀ ਹੈ ਵੀ ਜ਼ਿੰਮੇਵਾਰੀ ਕਾਹਦੀ ਆ, ਦੇਖੋ ਜ਼ਿੰਮੇਵਾਰੀ ਤਾਂ ਹਮੇਸ਼ਾ ਸਿਸਟਮ ਦੀ ਹੁੰਦੀ ਆ, ਸਰਕਾਰਾਂ ਦੀ ਹੁੰਦੀ ਆ। ਪੋਲੀਟੀਕਲ ਇਕਾਨਮੀ ਜਿਹੜੀ ਇੱਕ ਸਾਇੰਸ ਆ, ਜਿਹਨੂੰ ਸਾਰੀ ਦੁਨੀਆ ਦੀਆਂ ਸਰਕਾਰਾਂ ਰੱਦ ਕਰਦੀਆਂ ਰਹਿੰਦੀਆਂ ਨੇ, ਅਸਲ 'ਚ ਉਹੀ ਅਸਲੀ ਸਾਇੰਸ ਆ ਜਿਹੜੀ ਇਹਨਾਂ ਗੱਲਾਂ ਬਾਰੇ ਦੱਸਦੀ ਹੈ। ਉਹਦਾ ਪਹਿਲਾ ਅਸੂਲ ਇਹ ਹੁੰਦਾ ਵਾ, ਪੀਪਲ are never wrong. ਸਰਕਾਰਾਂ ਹੀ ਗਲਤ ਹੁੰਦੀਆਂ ਨੇ, ਲੋਕ ਕਦੇ ਗਲਤ ਨਹੀਂ ਹੁੰਦੇ।
ਜੀ
ਇਹ ਮੋਟੇ-ਮੋਟੇ ਤੌਰ ਦੇ ਉੱਤੇ ਤੇ ਸਰਕਾਰਾਂ ਦਾ ਪੈਦਾ ਕੀਤਾ ਹੋਇਆ ਇਹ ਸੰਕਟ ਆ। ਆਪਾਂ ਹੁਣੇ ਗੱਲ ਕਰ ਰਹੇ ਸੀ ਨਾ ਵੀ ਇਹ ਸੰਕਟ ਐਡਾ ਬੜਾ ਆਇਆ, ਇੰਨੇ ਮੀਂਹ ਆਏ ਨੇ, ਇਹ ਤਾਂ ਸਾਲੋਂ ਸਾਲ ਇਹ ਚੀਜ਼ਾਂ ਵਧਣੀਆਂ ਨੇ ਤੇ ਉਹਦੀ ਜੜ੍ਹ ਪਿੱਛੇ ਵੀ ਕਿਤੇ ਨਾ ਕਿਤੇ ਸਰਕਾਰਾਂ ਹੀ ਨੇ।
ਜੀ। ਸੋ ਜਿਸ ਤਰੀਕੇ ਦੇ ਨਾਲ ਇਸ ਵੇਲੇ ਹਾਲਾਤ ਬਣੇ ਹੋਏ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਢੰਗ ਨਾਲ ਮਤਲਬ ਕੀ ਕਰਨਾ ਚਾਹੀਦਾ ਹੈ ਨਗਰ ਨਿਗਮਾਂ ਨੂੰ ਕਿ ਸਰਕਾਰਾਂ ਨੂੰ ਕਿ ਇਹੋ ਜਿਹੇ ਹਾਲਾਤ ਜਿਹੜੇ ਆ ਉਹ ਨਾ ਬਣਨ, ਜਾਂ ਡਰੇਨੇਜ ਸਿਸਟਮ ਦਾ ਜਾਂ ਕੀ ਹੈ? ਅਕਸਰ ਕਈ ਵਾਰੀ ਦੇਖਿਆ ਗਿਆ ਕਿ ਸਾਡੇ ਨਾ ਜੀ ਜਿਹੜੇ ਨਗਰ ਨਿਗਮਾਂ ਦੇ ਵੀ ਕਈ ਕਈ ਵਾਰੀ ਦੇਖਿਆ ਪਿਛਲੇ ਕਈ ਸਾਲਾਂ ਤੋਂ, ਮਤਲਬ ਕਿ ਕਈ ਵਾਰ ਗਏ ਨੇ ਜੀ, ਇਹ ਜੀ ਅਸੀਂ ਟੋਰਾਂਟੋ ਚੱਲੇ ਹਾਂ ਜੀ, ਅਸੀਂ MC ਜਿਹੜੇ ਹੈਗੇ ਨੇ ਨਗਰ ਨਿਗਮ ਦੇ, ਅਸੀਂ ਫਲਾਣੀ ਕੰਟਰੀ ਚੱਲੇ, ਉੱਥੋਂ ਦਾ ਸਿਸਟਮ ਦੇਖ ਕੇ ਆਉਣਾ, ਅਸੀਂ ਇੱਥੇ ਲਾਗੂ ਕਰਨੇ ਆ। ਅਤੇ ਮੈਨੂੰ ਲੱਗਦਾ ਕੋਈ ਸੈਰ ਸੂਰ ਕਰਕੇ ਆ ਜਾਂਦੇ ਨੇ, ਉਹ ਜਨਤਾ ਦਾ ਖਰਚਾ ਕਰਕੇ ਅਤੇ ਉੱਥੇ ਲਾਗੂ ਕਰਦੇ ਨਹੀਂ ਹੈਗੇ।
ਦੇਖੋ, ਇਹ ਤਾਂ ਉਹ ਗੱਲ ਹੋ ਗਈ ਨਾ ਕਿ ਅਸੀਂ ਆਪਣੇ ਕਾਤਲ ਨੂੰ ਹੀ ਕਹੀਏ
ਹੂੰ
ਕਿ ਤੂੰ ਮੇਰੇ 'ਤੇ ਰਹਿਮ ਕਰ ਤੇ ਹੁਣ ਮੇਰੇ ਕਾਤਲਾਂ ਦਾ ਪਤਾ ਦੇ।
ਹੂੰ
ਉਹ ਤਾਂ ਪਰਦੇ ਪਾਏਗਾ ਨਾ, ਦੱਸੇਗਾ ਥੋੜ੍ਹੀ।
ਹੂੰ
ਜਿਹੜੇ ਬੰਦੇ ਨੇ ਕ੍ਰਾਈਮ ਕੀਤਾ ਹੈ, ਉਸੇ ਬੰਦੇ ਨੂੰ ਅਸੀਂ ਦਰੋਗਾ ਬਣਾ ਦਈਏ, ਉਸੇ ਬੰਦੇ ਨੂੰ ਅਸੀਂ ਜੱਜ ਬਣਾ ਦਈਏ, ਤੇ ਉਹਦਾ ਫੈਸਲਾ ਤੇ ਫਿਰ ਉਹ ਨਹੀਂ ਆ ਸਕਦਾ ਨਾ ਕਦੇ ਵੀ।
ਹੂੰ ਹੂੰ
ਇਹ ਸਰਕਾਰਾਂ ਨੇ ਤਾਂ ਇਹ ਸੰਕਟ ਪੈਦਾ ਕੀਤੇ ਹੋਏ ਨੇ। ਦੂਜਾ ਜਿਵੇਂ ਤੁਸੀਂ ਕਿਹਾ ਕਿ ਜਾਂਦੇ ਨੇ ਬਾਹਰਲੇ ਮੁਲਕਾਂ 'ਚ ਤੇ ਸੈਰ ਕਰਨ ਜਾਂਦੇ ਆ, ਇਹਦੇ ਸੈਰ ਸਪਾਟਾ ਤੇ ਫਿਰ ਫੈਮਲੀਆਂ ਜਾਂਦੇ ਆ, ਪਰਿਵਾਰ ਵੀ ਲੈ ਕੇ ਜਾਂਦੇ ਆ ਆਪਣੇ।
ਹੂੰ ਹੂੰ ਹੂੰ
ਇਹਨਾਂ ਵਾਸਤੇ ਤਾਂ ਉੱਥੋਂ ਕੋਈ ਸਿੱਖ ਕੇ ਨਹੀਂ ਆਉਣਾ ਇਹਨਾਂ ਨੇ।
ਹੂੰ
ਹੁਣ ਤੁਹਾਨੂੰ ਮੈਂ ਦੱਸਦਾ, ਜਿਹੜਾ ਮਾਡਲ ਅੱਜ ਕੱਲ੍ਹ ਸ਼ਹਿਰੀ ਅਰਬਨ ਡਿਵੈਲਪਮੈਂਟ ਦਾ ਸਾਡੇ ਮੁਲਕ 'ਚ ਲਾਗੂ ਹੋ ਰਿਹਾ, ਇਹ ਹੈਗਾ ਦੁਬਈ ਵਾਲਾ ਮਾਡਲ ਜਾਂ ਨਿਊਯਾਰਕ ਵਾਲਾ ਮਾਡਲ।
ਹੂੰ
ਹੁਣ ਅਸੀਂ ਆਪਣੇ ਲੁਧਿਆਣੇ ਨੂੰ, ਜਲੰਧਰ ਨੂੰ, ਜਾਂ ਅਸੀਂ ਗਾਜ਼ੀਆਬਾਦ ਨੂੰ, ਜਾਂ ਅਸੀਂ ਸਮੋਗਾ ਨੂੰ, ਜਾਂ ਅਸੀਂ ਉਹ ਕੀ ਕਹਿੰਦੇ ਹੁੰਦੇ ਆ ਕਿ ਕੀ ਕਹਿੰਦੇ ਆ ਪਟਨਾ ਨੂੰ, ਅਸੀਂ ਨਿਊਯਾਰਕ ਤਾਂ ਨਹੀਂ ਬਣਾ ਸਕਦੇ ਨਾ।
ਇਹ ਅਕਲ ਦੇ ਅੰਨੇ ਇਹ ਵੀ ਭੁੱਲ ਜਾਂਦੇ ਆ ਕਿ ਨਿਊਯਾਰਕ ਦੇ ਵਿੱਚ ਕਿੱਡਾ ਬੜਾ ਸੈਂਟਰਲ ਪਾਰਕ ਆ, ਉਹ ਸਾਰੇ ਨਿਊਯਾਰਕ ਦਾ 1/3 ਹੈ। ਔਰ ਉਹਦੇ ਵਿੱਚ ਦੇਖੋ ਕਿ ਐਡੇ ਬੜੇ ਪਾਰਕ ਦੇ ਵਿੱਚ ਉਹ ਜਿੰਨਾ ਵੀ ਬਾਰਿਸ਼ ਦਾ ਪਾਣੀ ਗਿਰਦਾ, ਉਹ ਜ਼ਮੀਨ ਥੱਲੇ ਜਾਂਦਾ ਹੈ ਨਾ। ਸਾਡੇ ਤੇ ਇਹਨਾਂ ਨੇ ਕੀ ਕੀਤਾ ਕਿ ਗਲੀਆਂ ਦੇ ਨਾਲ ਜਿਹੜੀ ਮਾੜੀ ਜਿਹੀ ਜਗ੍ਹਾ ਬਚੀ ਹੁੰਦੀ, ਸੜਕਾਂ ਦੇ ਨਾਲ ਜਿਹੜੀ ਮਾੜੀ ਜਿਹੀ ਜਗ੍ਹਾ ਬਚੀ ਹੁੰਦੀ, ਉੱਥੇ ਵੀ ਪੱਕਾ ਪੇਵਮੈਂਟ ਲਾਤੀਆਂ। ਜਿਹੜਾ ਮਾੜਾ ਮੋਟਾ ਪਾਣੀ ਜ਼ਮੀਨ ਦੇ ਵਿੱਚ ਜੀਰਨਾ ਸੀ। ਹੁਣ ਦੇਖੋ, ਹੜ੍ਹ ਆਇਆ ਪਟਿਆਲੇ 'ਚ ਹੈਂ, ਜਾਂ ਹੜ੍ਹ ਆਇਆ ਮੰਨ ਲਓ ਮੋਗੇ 'ਚ, ਹੁਣ ਉੱਥੇ ਕੀ ਆ, ਹੁਣ ਜਿਹੜਾ ਗਲੀਆਂ 'ਚ ਪਾਣੀ ਭੱਜਾ ਫਿਰਦਾ, ਸੜਕਾਂ ਦਾ ਪਾਣੀ ਭੱਜਾ ਫਿਰਦਾ, ਉਹ ਪਾਣੀ ਜਿਹੜਾ ਸੀ ਹੌਲੀ ਹੌਲੀ ਉਹ ਜ਼ਮੀਨ ਨੇ ਜੀਰ ਲੈਣਾ ਸੀ। ਤੁਹਾਨੂੰ ਯਾਦ ਹੋਏਗਾ ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਸਿਆਹੀ ਦੀ ਬੋਤਲ ਹੁੰਦੀ ਸੀ ਸਾਡੇ ਕੋਲ, ਤੇ ਉਹ ਪੈਨਾਂ ਦੇ ਵਿੱਚ ਵੀ ਸਿਆਹੀ ਭਰਦੇ ਹੁੰਦੇ ਸੀ, ਤੇ ਸਿਆਹੀ ਕਈ ਵਾਰੀ ਸਾਡੇ ਉਹ ਡੈਸਕ ਦੇ ਉੱਤੇ ਗਿਰ ਜਾਂਦੀ ਹੁੰਦੀ ਸੀ। ਆਪਾਂ ਕੀ ਕਰਦੇ ਹੁੰਦੇ, ਆਪਾਂ ਇੱਕ ਸਿਆਹੀ ਚੂਸ ਰੱਖਿਆ ਹੁੰਦਾ ਕਿ ਫਟਾਫਟ ਸਿਆਹੀ ਚੂਸ ਕੱਢਦੇ ਹੁੰਦੇ ਸੀ ਤੇ ਉਹ ਸਿਆਹੀ ਚੂਸ ਲੈਂਦੇ ਹੁੰਦੇ ਸੀ। ਇਹ ਜਿਹੜੀਆਂ ਗਲੀਆਂ ਦੇ ਨਾਲ, ਸੜਕਾਂ ਦੇ ਨਾਲ ਜਿਹੜੀ ਥੋੜ੍ਹੀ ਥੋੜ੍ਹੀਆਂ ਸਟ੍ਰਿਪਾਂ ਜ਼ਮੀਨ ਪਈ ਸੀ, ਉਧਰ ਵੀ 3-4 ਫੁੱਟ, ਉਧਰ ਵੀ 3-4 ਫੁੱਟ, ਉਹ ਸਹੀ ਚੂਸ ਸੀ, ਉਹ ਲੱਖਾਂ ਕਿਊਸਕ ਟਨ ਪਾਣੀ ਚੂਸ ਲੈਂਦੀ ਸੀ। 4 ਘੰਟਿਆਂ 'ਚ, 5 ਘੰਟਿਆਂ 'ਚ, 10 ਘੰਟਿਆਂ 'ਚ, 15 ਘੰਟਿਆਂ 'ਚ ਉਹ ਪਾਣੀ ਚੂਸ ਲੈਂਦੀ। ਉੱਥੇ ਹੀ ਪੱਕਾ ਪੇਵਮੈਂਟ ਲਾ ਦਿੱਤੀਆਂ। ਇਹ ਬੇਵਕੂਫਾਂ ਨੂੰ ਕਿਹੜੇ ਕਹਿੰਦੇ ਹੁੰਦੇ ਆ ਅਕਲ ਦੇ ਅੰਨੇ ਨੇ ਇਹ ਗੱਲਾਂ ਦੱਸੀਆਂ ਨੇ ਕਿ ਤੁਸੀਂ ਨਿਊਯਾਰਕ ਦਾ ਮਾਡਲ ਇੱਥੇ ਲਾਗੂ ਆ ਰਿਹਾ ਕਰਨਾ ਹੈ। ਸ਼ਿਕਾਗੋ ਦੇ ਜਿਹੜੇ ਹਿੱਸੇ 'ਚ ਗਗਨਚੁੰਬੀ ਇਮਾਰਤਾਂ ਨੇ, ਉਹ ਤੋਂ ਥੋੜ੍ਹਾ ਬਾਹਰ ਜਾਈਏ, ਸ਼ਿਕਾਗੋ ਕਿੰਨਾ ਹਰਾ ਭਰਾ, ਮੈਡੀਸਨ ਸਿਟੀ ਆ ਉੱਥੇ। ਮਿਨੀਆਪੋਲਿਸ ਮੈਂ ਗਿਆ, ਮੈਂ ਕਿੰਨੇ ਸ਼ਹਿਰਾਂ ਨੂੰ ਜੇ ਕੇ ਆਇਆ, ਮੈਂ ਉੱਥੇ ਡੈਟਰੋਇਟ 'ਚ ਦੇਖ ਕੇ ਆਇਆ, ਸਾਰੇ ਸ਼ਹਿਰ ਹਰੇ ਭਰੇ ਨੇ। ਉਹ ਨਹੀਂ ਮਾਡਲ ਲੈਣੇ ਇਹਨਾਂ ਨੇ, ਚੰਗੇ ਮਾਡਲ ਨਹੀਂ ਲੈਣੇ, ਚੰਗੀ ਗੱਲ ਨਹੀਂ ਸਿੱਖਣੀ ਇਹਨਾਂ ਨੇ। ਉੱਥੇ ਵੀ ਪੱਕਾ ਪੇਵਮੈਂਟਸ ਲਾ ਦਿੱਤੀਆਂ। ਸਾਡੇ ਮੁਲਕ ਨੂੰ ਇਹ ਅਮਰੀਕਾ ਤੋਂ ਵੀ ਗਾਂਹ ਕੱਢਣ ਲੱਗੇ ਆ ਔਰ ਇਹਨਾਂ ਨੇ ਬੇੜੇ ਗਰਕ ਕੀਤੇ ਪਏ ਨੇ ਸਰਕਾਰਾਂ ਦੇ। ਅਲਟੀਮੇਟਲੀ ਇਹਨਾਂ ਦੇ ਪਿੱਛੇ ਸਰਕਾਰਾਂ ਹੀ ਨੇ। ਤੇ ਦੂਜੀ ਜਿਹੜੀ ਗੱਲ ਆ, ਥੋੜ੍ਹਾ ਜਿਹਾ ਉਹਨੂੰ ਆਪਾਂ ਹੋਰ ਵੀ ਡਿਸਕਸ ਕਰਾਂਗੇ, ਉਹਦੇ ਵਿੱਚ ਵੀ ਸਰਕਾਰਾਂ ਦਾ ਹੀ ਰੋਲ ਆ। ਇਹ ਜਿਹੜਾ ਐਡਾ ਬੜਾ ਸੰਕਟ ਆਇਆ ਨਾ, ਨਹੀਂ ਸੀ ਆਉਂਦਾ ਅਗਰ ਚੰਗੀਆਂ ਸਰਕਾਰਾਂ ਹੁੰਦੀਆਂ ਤਾਂ।
ਡਾਕਟਰ ਸਾਹਿਬ, ਮੈਂ ਕਈ ਵਾਰੀ ਦੇਖਿਆ ਕਿ ਕੱਲੀਆਂ ਸਰਕਾਰਾਂ ਜਾਂ ਬਿਊਰੋਕਰੈਟਸ ਨਹੀਂ, ਸਾਡੀ ਜਿਹੜੀ ਜਨਤਾ ਹੈ ਨਾ, ਉਹ ਵੀ ਬੜੀ ਵੱਡੀ ਜ਼ਿੰਮੇਵਾਰੀ, ਉਹ ਜ਼ਿੰਮੇਵਾਰੀ ਤੋਂ ਉਹ ਉਹਨਾਂ ਦੇ ਮਤਲਬ ਭੱਜ ਨਹੀਂ ਸਕਦੇ ਉਹ ਵੀ ਜ਼ਿੰਮੇਵਾਰੀ ਤੋਂ।
ਹੂੰ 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 ਹੂੰ
ਆਪਾਂ ਜਾਪਾਨ 'ਚ ਮੈਂ ਸੁਣਿਆ ਕਿ ਉੱਥੇ ਨਾ ਜੀ ਜਿਹੜੇ ਵਾਟਰ ਹੁੰਦਾ, ਜਿਹੜਾ ਪਾਣੀ ਯੂਜ਼ ਕਰਦੇ ਹੱਥ ਧੋਣ ਵਾਸਤੇ ਜਾਂ ਕੱਪੜੇ ਧੋਣ ਵਾਸਤੇ, ਉਹਨੂੰ ਵੀ ਸੰਭਾਲ ਲੈਂਦੇ ਨੇ।
ਹੂੰ ਹੂੰ
ਉੱਥੇ ਵੀ ਨਾ ਟੋਇਲਟ ਫਲੱਸ਼ ਕਰਨ ਵਾਸਤੇ ਉਹ ਉਸ ਪਾਣੀ ਦਾ ਇਸਤੇਮਾਲ ਕਰਦੇ ਨੇ, ਤਾਂ ਪਾਣੀ ਵੇਸਟ ਨਹੀਂ ਜਾਣ ਦਿੰਦੇ। ਔਰ ਤੁਸੀਂ ਦੇਖੋ ਕਿ ਜਿਹੜਾ ਡਰਿੰਕੇਬਲ ਵਾਟਰ ਹੈਗਾ ਸਾਡੇ ਦੇਸ਼ ਦੇ ਵਿੱਚ, ਠੀਕ ਹੈ ਜੀ, ਉਹ ਪੀਣ ਵਾਲਾ ਪਾਣੀ ਹੈ, ਉਹੀ ਟੋਇਲਟ 'ਚ ਯੂਜ਼ ਕਰੀ ਜਾਂਦੇ ਹਾਂ ਅਸੀਂ, ਉਹੀ ਜਿਹੜਾ ਹੈਗਾ ਉਹ ਕੱਪੜਾ ਲੀੜਾ ਲੱਤਾ ਧੋਣ ਵਾਸਤੇ ਹੀ ਯੂਜ਼ ਕਰੀ ਜਾਂਦੇ ਹਾਂ।
ਹੂੰ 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 ਹੂੰ
ਇੱਕ ਪਾਸੇ ਸਾਡੇ ਧਰਤੀ ਹੇਠਲਾ ਜਿਹੜਾ ਪਾਣੀ ਆ ਬਹੁਤ ਬੁਰੇ ਤਰੀਕੇ ਨਾਲ, ਬਹੁਤ ਜਿਹੜਾ ਰਿਜ਼ਰਵ ਵਾਟਰ ਹੈਗਾ ਉਹ ਖਤਮ ਹੋਈ ਜਾ ਰਿਹਾ।
ਹੂੰ ਹੂੰ
ਦੂਸਰੇ ਪਾਸੇ ਅਸੀਂ ਬਰਬਾਦੀ ਕਰ ਰਹੇ ਹਾਂ, ਗੱਡੀਆਂ ਧੋਂਦੇ ਹਾਂ, ਕਾਰਾਂ ਦਾ। ਬੇਸ਼ੱਕ ਕਾਨੂੰਨ ਬਣੇ ਨੇ, ਪਰ ਉਹ ਲਾਗੂ ਬੜੇ ਕਮਜ਼ੋਰੀ ਦੇ ਨਾਲ ਕਾਨੂੰਨ ਹੋਏ ਨੇ।
ਹੂੰ
ਸੋ ਕਿਤੇ ਨਾ ਕਿਤੇ ਦੇਖਿਆ ਕਿ ਜਦੋਂ ਕੋਈ ਧਾਰਮਿਕ ਪ੍ਰੋਗਰਾਮ ਹੁੰਦੇ ਨੇ ਸਾਡੇ ਸਤਲੁਜ ਦੇਖ ਲਓ ਜਾਂ ਹੋਰ ਦਰਿਆ ਦੇਖ ਲਓ, ਲੋਕ ਆਉਂਦੇ ਨੇ, ਕਈ ਪ੍ਰਵਾਸੀ ਲੋਕ ਵੀ ਨੇ, ਕਈ ਸਾਡੇ ਲੋਕ ਵੀ ਨੇ ਪੰਜਾਬੀ, ਉੱਥੇ ਜਾ ਕੇ ਗੰਦ ਪਾ ਦੇਣਗੇ। ਬੁਰੇ ਤਰੀਕੇ ਦੇ ਨਾਲ ਉਹ ਸਾਡੇ ਨਦੀਆਂ ਜਿਹੜੀਆਂ ਹੈਗੀਆਂ ਨੇ ਉਹ ਬਰਬਾਦ ਕਰ ਦੇਣਗੇ। ਬੁੱਢਾ ਦਰਿਆ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਬੁੱਢਾ ਦਰਿਆ ਜੋ ਇਸ ਵੇਲੇ ਓਵਰਫਲੋ ਹੋਇਆ ਹੈ ਨਾ, ਝੁੱਗੀਆਂ ਕਈਆਂ ਦੀਆਂ ਜਿਹੜੀਆਂ ਉੱਥੇ ਪਾਣੀ ਦੇ ਵਿੱਚ ਆ ਗਈਆਂ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਇਹ ਬੁੱਢੇ ਦਰਿਆ ਦੇ ਵਿੱਚ ਤੁਸੀਂ ਵੀ ਸੁਣਿਆ ਹੋਣਾ ਜਾਂ ਦੇਖਿਆ ਹੋਣਾ, ਮੱਛੀਆਂ ਤੈਰਦੀਆਂ ਸੀਗੀਆਂ, ਲੋਕ ਜਿਹੜੇ ਇੱਥੇ ਨਹਾਉਂਦੇ ਹੁੰਦੇ ਸੀਗੇ। ਸੋ ਇਸ ਵੇਲੇ ਜੋ ਹਾਲਾਤ ਬਣੇ ਆ, ਬੁੱਢੇ ਦਰਿਆ ਨੂੰ ਬੁੱਢੇ ਨਾਲੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਪੋਲਿਊਸ਼ਨ ਕੰਟਰੋਲ ਹੈਗਾ ਜੀ, ਨਗਰ ਨਿਗਮ ਹੈਗੀ ਆ ਜੀ, ਨਗਰ ਕੌਂਸਲ ਹੈਗੇ ਨੇ ਹੋਰ, ਮਤਲਬ ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਪੋਲਿਊਸ਼ਨ ਕੰਟਰੋਲ ਬੋਰਡ ਹੋਣ ਦੇ ਬਾਵਜੂਦ ਇੱਥੇ ਪੋਲਿਊਸ਼ਨ ਘਟਣਾ ਚਾਹੀਦਾ ਸੀ, ਲਗਾਤਾਰ ਤੇਜ਼ੀ ਨਾਲ ਪੋਲਿਊਸ਼ਨ ਵਧਿਆ।
ਇੱਥੇ ਥੰਬ ਰੂਲ ਕੀ ਹੈ, ਮਤਲਬ ਨੁਕਤਾ ਕੀ ਹੈ? ਨੁਕਤਾ ਇਹ ਹੈ ਕਿ ਲੋਕਾਂ ਤੇ ਬਲੇਮ ਕਰਨਾ, ਸਰਕਾਰਾਂ ਚਾਹੁੰਦੀਆਂ ਨੇ ਅਸੀਂ ਲੋਕਾਂ ਤੇ ਬਲੇਮ ਕਰੀਏ, ਪਰ ਪੋਲੀਟੀਕਲ ਇਕਨੋਮੀ ਦੀ ਸਾਇੰਸ ਸਾਨੂੰ ਇਹ ਦੱਸਦੀ ਹੈ ਕਿ ਲੋਕ ਕਦੇ ਗਲਤ ਨਹੀਂ ਹੁੰਦੇ, ਸਰਕਾਰਾਂ ਹੀ ਗਲਤ ਹੁੰਦੀਆਂ ਨੇ। ਸਰਕਾਰਾਂ ਨੇ ਜੋ ਗੰਦ ਪਾਇਆ ਉਹ ਪਰਕੋਲੇਟ ਹੋ ਕੇ ਲੋਕਾਂ ਤੱਕ ਪਹੁੰਚ ਗਿਆ। ਤੁਹਾਨੂੰ ਯਾਦ ਹੋਵੇਗਾ ਕਿ 1971 ਦੀ ਜਨਗਣਨਾ ਦੇ ਵਿੱਚ ਸ਼ਾਇਦ 52 ਕਰੋੜ ਆਬਾਦੀ ਸੀ ਆਪਣੀ, ਅੱਜ 150 ਕਰੋੜ ਹੋਈ ਪਈ ਹੈ। ਜਦੋਂ ਕੁਰਬਲ ਕੁਰਬਲ ਕਰਦੇ ਕੀੜਿਆਂ ਮਕੌੜਿਆਂ ਵਾਂਗ ਅਸੀਂ ਬੱਚੇ ਪੈਦਾ ਕਰੀ ਜਾਣਾ, ਕੋਈ ਹੋਰ ਕੰਮ ਕਰਨਾ ਨਹੀਂ। ਹਰ ਅਸੀਂ 10 ਸਾਲਾਂ ਬਾਅਦ 20 ਕਰੋੜ ਵੱਧ ਜਾਂਦੇ ਹਾਂ। ਉਹ ਵੀ ਜਿਹੜੇ ਜਿਹੜੇ ਕੁਰਬਲਾੜ ਕੁਰਬਲਾੜ ਕਰਦੇ 30 40 ਸਾਲਾਂ, 30 ਸਾਲਾਂ ਤੱਕ, ਅਗਲੇ 30 ਸਾਲਾਂ ਤੱਕ ਅਸੀਂ 200 ਕਰੋੜ ਹੋ ਜਾਣਾ, ਹੋ ਜਾਣਾ।
ਜੇ ਹਾਲਾਤ ਇਹੀ ਰਹੇ ਤੇ ਬਿਲਕੁਲ
ਅਸੀਂ 200 ਕਰੋੜ ਤੋਂ ਟੱਪ ਜਾਣਾ, 2050 ਤੱਕ ਅਸੀਂ 200 ਕਰੋੜ ਤੋਂ ਟੱਪ ਜਾਣਾ। ਇੱਥੇ ਤਾਂ ਮਤਲਬ ਘਰੋਂ ਬਾਹਰ ਨਿਕਲਿਆ ਕਰਾਂਗੇ ਨਾ, ਮੋਢੇ ਨਾਲ ਮੋਢਾ ਵੱਜਿਆ ਕਰਨਾ, ਤੇ ਇਹੋ ਜਿਹੇ ਬੰਦੇ ਵਿਚਾਰੇ ਸੜਕ ਤੇ ਬਹਿ ਵੀ ਜਾਣਗੇ ਨਾ, ਤਾਂ ਵੀ ਗੰਦ ਹੀ ਪੈਣਾ। ਆਬਾਦੀ ਨੂੰ ਕੰਟਰੋਲ ਕਰਨਾ ਸਾਡਾ ਸਭ ਤੋਂ ਬੜਾ ਕੰਮ ਸੀ, ਸਰਕਾਰਾਂ ਨਹੀਂ ਕਰ ਸਕੀਆਂ। ਉਹਦੇ ਪਿੱਛੇ ਕੀ ਇਹਨਾਂ ਦੀਆਂ ਮਜਬੂਰੀਆਂ ਨੇ, ਆਪਾਂ ਨਹੀਂ ਜਾਣਦੇ। ਕਰਪਸ਼ਨ ਕੰਟਰੋਲ ਕਰਨੀ ਸੀ, ਇਹ ਕਰਪਸ਼ਨ ਨਹੀਂ ਕਰ ਸਕੀਆਂ। ਤੁਸੀਂ ਅਫਰੀਕਾ ਦਾ ਇਤਿਹਾਸ ਪੜ੍ਹੋ ਜਾਂ ਜਿਹੜੇ ਉਹ ਜਿਨ੍ਹਾਂ ਮੁਲਕਾਂ ਦੇ ਵਿੱਚ ਜਿਹੜੇ ਗਰੀਬ ਮੁਲਕ ਨੇ ਉਹਨਾਂ ਦਾ ਇਤਿਹਾਸ ਪੜ੍ਹੋ, ਹਰ ਮੁਲਕ ਦੇ ਪਿੱਛੇ ਕਹਾਣੀ ਇਹ ਹੈ ਜੀ, ਮੁਲਕ ਤਰੱਕੀ ਕਿਉਂ ਨਹੀਂ ਕੀਤੀ ਜੀ? ਇੱਥੇ ਕਰਪਸ਼ਨ ਹੈ। ਸਾਡੇ ਮੁਲਕ ਨੇ ਤਰੱਕੀ ਕਿਉਂ ਨਹੀਂ ਕੀਤੀ? ਸਾਡੇ ਮੁਲਕ 'ਚ ਵੀ ਕਰਪਸ਼ਨ ਹੈ। ਹੁਣ ਅਸਲੀ ਮੁੱਦੇ ਤੇ ਆਉਂਦੇ ਹਾਂ ਅਸੀਂ। ਅਸਲੀ ਮੁੱਦਾ ਇਹ ਆ ਕਿ ਤਿੰਨ ਲੋਕ ਨੇ ਜਿਨ੍ਹਾਂ ਦਾ ਬੇੜਾ ਗਰਕ ਹੋਇਆ ਹੋਇਆ, ਜਿਨ੍ਹਾਂ ਦਾ ਸੱਤਿਆਨਾਸ਼ ਹੋਇਆ ਹੋਇਆ, ਉਹ ਹੁੰਦੇ ਨੇ ਕਾਰਪੋਰੇਟ ਘਰਾਣੇ, ਬਿਊਰੋਕਰੈਟ ਤੇ ਪੋਲੀਟੀਸ਼ੀਅਨ। ਇਹ ਸਾਰਾ ਬੇੜਾ ਗਰਕ ਕੀਤਾ ਤਿੰਨਾਂ ਨੇ ਮਿਲ ਕੇ ਕੀਤਾ ਹੋਇਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਸਾਡਾ ਗਰੀਬ ਮੁਲਕ ਹੈ, ਸਾਡੇ ਗਰੀਬ ਮੁਲਕ ਦੇ ਵਿੱਚ ਜੇ ਥੋੜ੍ਹੀਆਂ ਬਹੁਤੀਆਂ ਜਗ੍ਹਾ ਬਚੀਆਂ ਸੀ ਗਲੀਆਂ ਸੜਕਾਂ ਦੇ ਕਿਨਾਰੇ, ਉੱਥੇ ਪੱਕਾ ਪੇਵਮੈਂਟ ਲਾਤੀਆਂ। ਉਹ ਤੁਹਾਡੇ ਕੋਲ ਜੇ ਫਾਲਤੂ ਬੇਵਕੂਫੋ ਜੇ ਇੰਨੇ ਹੀ ਪੈਸੇ ਨੇ ਤੇ ਗਰੀਬਾਂ ਨੂੰ ਮਕਾਨ ਬਣਾ ਕੇ ਦੇ ਦਿਓ। ਜੇ ਤੁਹਾਡੇ ਕੋਲ ਪੈਸੇ ਤੁਹਾਡੇ ਓਵਰਫਲੋ ਕਰ ਰਹੇ, ਤੁਹਾਡੇ ਕੋਲ ਸਾਂਭੇ ਨਹੀਂ ਜਾ ਰਹੇ, ਕਿ ਚੱਜ ਦੇ ਕੰਮ ਤੇ ਲਾਓ ਨਾ, ਲੋਕਾਂ ਨੂੰ ਫ੍ਰੀ ਹੈਲਥ ਦਿਓ, ਫ੍ਰੀ ਐਜੂਕੇਸ਼ਨ ਦਿਓ। ਦੂਜੇ ਪਾਸੇ ਦੇਖੋ ਕਿ ਇਹ ਕੀ ਕਰਦੇ ਆ ਕਿ ਐਡੇ ਐਡੇ ਬੜੇ ਪ੍ਰੋਜੈਕਟ ਆ ਰਹੇ ਸਾਡੇ, ਭਾਰਤਮਾਲਾ ਪ੍ਰੋਜੈਕਟ ਆ ਗਿਆ ਜੀ, ਐਡੇ ਐਡੀਆਂ ਬੜੀਆਂ ਚੌੜੀਆਂ ਸੜਕਾਂ, ਇਹ ਚਾਰ ਧਾਮ ਆ ਗਿਆ ਜੀ, ਇਹ ਪ੍ਰੋਜੈਕਟ ਆ ਗਿਆ ਜੀ। ਹੁਣ ਕੁਦਰਤ ਨੇ ਪਹਾੜ ਬਣਾਏ ਸੀ। ਪਹਾੜ ਕਿਉਂ ਬਣਾਏ ਸੀ ਕੁਦਰਤ ਨੇ? ਕਿ ਬੰਦਾ ਉੱਥੇ ਨਾ ਜਾਏ।
ਉਹ ਇੱਕ ਗ੍ਰੀਨ ਏਰੀਆ ਬੈਲਟ ਬਚੀ ਰਹੇ। ਅਸੀਂ ਉਸ ਏਰੀਆ ਨੂੰ ਇੱਕ ਟੂਰਿਸਟ ਡੈਸਟੀਨੇਸ਼ਨ ਦੇ ਤੌਰ ਤੇ ਅਸੀਂ ਡਿਵੈਲਪ ਕਰ ਰਹੇ ਹਾਂ। ਉੱਥੇ ਅਸੀਂ ਹੋਟਲ ਬਣਾ ਰਹੇ ਹਾਂ, ਉੱਥੇ ਅਸੀਂ ਹਾਈਵੇ ਬਣਾ ਰਹੇ ਹਾਂ। ਦੱਸੋ, ਕੁਦਰਤ ਬਣਾਉਣ ਦੇਗੀ ਤੁਹਾਨੂੰ? ਤੁਸੀਂ ਹਾਈਵੇ ਬਣਾਉਂਦੇ ਹੋ, ਕੁਦਰਤ ਪੂਰੇ ਸਪਾਟ ਕਰ ਦਿੰਦੀ ਹੈ, ਉੱਥੇ ਲੈਂਡਸਲਾਈਡ ਹੋ ਜਾਂਦੇ ਆ, ਉੱਥੇ ਰਸਤੇ ਪੁਲਾਂ ਦੇ ਪੁਲ ਬਹਿ ਗਏ ਇਸ ਵਾਰ। ਤੁਸੀਂ ਸਰਕਾਰ ਕੁਦਰਤ ਦੇ ਖਿਲਾਫ ਚੱਲ ਰਹੇ ਹੋ। ਹੁੰਦਾ ਕੀ ਆ ਕਿ ਉਹਦੇ ਵਿੱਚ ਕਾਰਪੋਰੇਟ ਘਰਾਣਿਆਂ ਦੇ ਪ੍ਰੋਫਿਟ ਹੋਣੇ ਹੁੰਦੇ ਆ ਨਾ ਇਹਨਾਂ ਵੱਡੇ ਵੱਡੇ ਪ੍ਰੋਜੈਕਟਾਂ ਦੇ ਵਿੱਚ, ਬਿਊਰੋਕਰੇਟਾਂ ਨੂੰ ਤੇ ਪੋਲੀਟੀਸ਼ੀਅਨਾਂ ਨੂੰ ਕਮਿਸ਼ਨ ਮਿਲਣੇ ਹੁੰਦੇ ਆ। ਇਹਨਾਂ ਨੇ ਕਮਿਸ਼ਨ ਖਾਣ ਦੇ ਚੱਕਰਾਂ ਦੇ ਵਿੱਚ, ਪਬਲਿਕ ਮਨੀ ਦੀ ਲੁੱਟ ਕਰਨ ਦੇ ਚੱਕਰਾਂ ਵਿੱਚ ਇਹ ਵੱਡੇ ਵੱਡੇ ਪ੍ਰੋਜੈਕਟ ਪਾਸ ਹੁੰਦੇ ਨੇ। ਹੁਣ ਤੁਸੀਂ ਮੈਨੂੰ ਦੱਸੋ, ਲੁਧਿਆਣੇ ਵਿੱਚ ਇੰਨੇ ਫਲਾਈਓਵਰ ਬਣ ਰਹੇ ਆ, ਸਾਨੂੰ ਲੋੜ ਹੈਗੀ ਸੀ ਇਹਨਾਂ ਦੀ? ਬਿਨਾਂ ਮਤਲਬ ਹੀ ਹੈ ਨਾ। ਸੀਮੈਂਟ ਦੀ ਉਮਰ ਕਿੰਨੀ ਹੁੰਦੀ ਹੈ? 100 ਸਾਲ। 100 ਸਾਲਾਂ ਬਾਅਦ ਤੇ ਇਹ ਮਲਬਾ ਹੀ ਹੈ ਨਾ, ਕਿੱਥੇ ਸੁੱਟਾਂਗੇ ਯਾਰ ਇਹਨੂੰ? ਆਉਣ ਵਾਲੀਆਂ 4-5 ਨਸਲਾਂ ਜਿਹੜੀਆਂ ਬਾਅਦ ਚ ਆਉਣੀਆਂ ਨੇ, ਉਹਨਾਂ ਵਾਸਤੇ ਤੁਸੀਂ ਗੰਦ ਹੀ ਪਾ ਕੇ ਜਾ ਰਹੇ ਆ ਨਾ। ਇਹੋ ਜਿਹੇ ਪ੍ਰੋਜੈਕਟ ਸਾਨੂੰ ਨਹੀਂ ਚਾਹੀਦੇ। ਮੈਂ ਇਸੇ ਕਰਕੇ ਕਹਿੰਦਾ, ਜਰਾ ਕੈਨੇਡਾ ਦੇ ਝਾਤੀ ਮਾਰ ਕੇ ਆਓ, ਜਰਾ ਨਿਊਜ਼ੀਲੈਂਡ ਜਾ ਕੇ ਆਓ। ਨਿਊਜ਼ੀਲੈਂਡ ਕੋਈ ਗਰੀਬ ਮੁਲਕ ਤੇ ਨਹੀਂ ਹੈਗਾ ਨਾ ਕਿਤੇ। ਤੁਸੀਂ ਫਿਨਲੈਂਡ ਜਾਓ, ਤੁਸੀਂ ਸਵੀਡਨ ਜਾਓ, ਜਿਹੜੇ ਜਿਹੜੇ ਮੁਲਕ ਸੌਖੇ ਨੇ ਉੱਥੇ ਜਾਓ ਤੁਸੀਂ, ਉਹ ਇੰਨਾ ਗੰਦ ਨਹੀਂ ਪਾਉਂਦੇ, ਇਹੋ ਜਿਹਾ ਗੰਦ ਨਹੀਂ ਪਾਉਂਦੇ। ਤੁਸੀਂ ਕੁਦਰਤ ਦੇ ਨਾਲ ਰਹਿਣਾ ਸਿੱਖੋ। ਤੇ ਜਿਹੜੀਆਂ ਇਹ ਫਾਲਤੂ ਦੇ ਪ੍ਰੋਜੈਕਟ, ਹੁਣ ਦੂਜੇ ਇਹਦਾ ਇੱਕ ਦੂਜਾ ਪਹਿਲੂ ਲੈ ਲਓ। ਹੁਣ ਦੇਖੋ ਕਿ ਇਹ ਜਦੋਂ ਕਿੰਨਾ ਸੀਮੈਂਟ ਯੂਜ਼ ਹੋਇਆ, ਕਿੰਨਾ ਇਹ 'ਚ ਸਰੀਆ ਯੂਜ਼ ਹੋਇਆ, ਕਿੰਨਾ ਇਹਦੇ ਵਿੱਚ ਪੱਥਰ ਕੱਟ ਕੇ ਲਿਆਂਦਾ ਗਿਆ, ਮਾਈਨਿੰਗ ਹੋਈ, ਉਹਦੇ ਵਿੱਚ ਕਾਰਬਨ ਉਤਸਰਜਨ ਹੋਇਆ ਨਾ, ਕਾਰਬਨ ਡਾਈਆਕਸਾਈਡ ਪੈਦਾ ਹੋਈ ਨਾ। ਹੁਣ ਦੂਜੇ ਪਾਸੇ ਇੱਕ ਸਾਨੂੰ ਜਿਹੜਾ ਮਲਟੀਨੈਸ਼ਨਲ ਕੰਪਨੀਆਂ, ਵੱਡੀਆਂ ਵੱਡੀਆਂ ਕੰਪਨੀਆਂ ਕਾਰਾਂ ਬਣਾਉਂਦੀਆਂ ਨੇ, ਇੱਕ ਇਹੋ ਜਿਹਾ ਸਾਨੂੰ ਇਹਨਾਂ ਨੇ ਲਾਈਫ ਸਟਾਈਲ ਦੇ ਦਿੱਤਾ, ਹਰ ਘਰ ਦੇ ਵਿੱਚ ਕਾਰ ਖੜ੍ਹੀ ਹੈ। ਹੁਣ ਉਹ ਕਾਰਾਂ ਚੱਲਦੀਆਂ ਸੜਕਾਂ 'ਤੇ, ਪੈਟਰੋਲ ਨਾਲ ਚੱਲਦੀਆਂ ਨੇ ਨਾ, ਤੇ ਉਹ ਧੂੰਆਂ ਆਉਂਦਾ, ਉਹ ਯਾਨੀ ਕਿ ਫਿਰ ਕਾਰਬਨ ਐਮਿਸ਼ਨ ਹੁੰਦੀ।
ਜ਼ਿਆਦਾ ਕਰਕੇ ਤਾਂ ਸਾਡੇ ਦੇਸ਼ 'ਚ ਇਹ ਹੈ ਕਿ ਲੋਕ ਕਾਰਾਂ ਜਿਹੜੀਆਂ ਆਪਣੇ ਕੰਫਰਟ ਵਾਸਤੇ, ਆਪਣੀ ਜ਼ਰੂਰਤ ਵਾਸਤੇ ਨਹੀਂ ਲੈ ਰਹੇ, ਉਹ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਆਪਣੇ ਹੋਰ ਸਮਾਜ ਦੇ ਵਿੱਚ ਦਬਦਬਾ ਬਣਾਉਣ ਵਾਸਤੇ ਸ਼ੋਸ਼ੇਬਾਜ਼ੀ ਕਰਕੇ, ਭਾਈ ਸਾਡੇ ਕੋਲ ਵੱਡੀ ਗੱਡੀ ਹੈ। ਇਹਨਾਂ ਨੂੰ ਥੋੜ੍ਹੀ ਜਿਹੀ ਇਹ ਬਿਮਾਰੀ ਹੈ, ਇਹਨੂੰ ਕਹਿੰਦੇ ਇਨਸਿਕਿਉਰ ਫੀਲਿੰਗ ਹੈ, ਜੇ ਗਿਲਟ ਹੈਗਾ ਕਿਤੇ ਨਾ ਕਿਤੇ ਵੀ ਉਹ ਇੱਕ ਹੁੰਦਾ ਨਾ ਜਦੋਂ ਪੁਰਾਣਾ ਕੋਈ ਇਤਿਹਾਸ ਹੋਵੇ, DNA 'ਤੇ ਪਿਆ ਹੋਵੇ, ਕੋਈ ਅਸਰ ਪਿਆ ਹੋਵੇ, ਤਾਂ ਉਹਦੇ ਉੱਤੇ ਕਵਰ ਕਰਨ ਵਾਸਤੇ ਆਪਾਂ ਇਹੋ ਜਿਹੀ ਸ਼ੋਸ਼ੇਬਾਜ਼ੀ ਕਰਦੇ ਹਾਂ।
ਹਜ਼ਾਰਾਂ ਸਾਲਾਂ ਦੀ ਗੁਲਾਮੀ ਹੈ ਨਾ, ਉਹ ਸਾਨੂੰ ਇਸ ਚੀਜ਼ ਵਾਸਤੇ ਮਜਬੂਰ ਕਰਦੀ ਹੈ। ਹੁਣ ਦੇਖੋ, ਹਾਂ, ਹੁਣ ਦੇਖੋ ਘਰਾਂ 'ਚ ਕਾਰਾਂ ਖੜੀਆਂ, ਲੋਕਾਂ ਦੇ ਘਰਾਂ 'ਚ ਕਾਰਾਂ ਖੜੀਆਂ ਪਈਆਂ ਪਈਆਂ, ਉਹ ਚੱਲਦੀਆਂ ਹੀ ਨਹੀਂ ਨਾ, ਮਹੀਨੇ ਮਹੀਨੇ ਚੱਲਦੀਆਂ ਨਹੀਂ, ਉਹ ਪਈਆਂ ਪਈਆਂ ਕਬਾੜ ਹੁੰਦੀਆਂ ਨੇ, ਉਹਨਾਂ ਦੇ ਟਾਇਰ ਵੀ ਗਲ ਜਾਂਦੇ ਆ, ਉਹਨਾਂ ਦੀਆਂ ਬੈਟਰੀਆਂ ਵੀ ਖਤਮ ਹੋ ਜਾਂਦੀਆਂ ਨੇ ਪਈਆਂ ਪਈਆਂ ਦੀਆਂ।
ਗੋਰੇ ਦੇਖ ਲਓ, ਬੜੇ ਸਿੰਪਲ ਸਾਈਕਲ 'ਤੇ ਜਾਂਦੇ ਜੇ ਲੋੜ ਹੋਵੇ ਤੇ। ਜ਼ਰੂਰਤ ਨਹੀਂ ਵੀ ਤਾਂ ਵੀ ਨਹੀਂ, ਤਾਂ ਵੀ
ਪਰ ਅਸੀਂ ਕਾਰ ਰੱਖਣੀ ਆ, ਗੁਆਂਢੀ ਨੂੰ ਸਾੜਨ ਵਾਸਤੇ ਰੱਖਣੀ ਆ। ਹੁਣ ਦੱਸੋ, ਚਲੋ ਕਾਰ ਨਹੀਂ ਚੱਲੀ, ਉਹਨੇ ਪੈਟਰੋਲ ਨਹੀਂ ਫੂਕਿਆ, ਪਰ ਉਹ ਕਾਰ ਕਿਸੇ ਫੈਕਟਰੀ 'ਚ ਬਣ ਕੇ ਆਈ ਹੈ। ਜਿੱਥੇ ਵੀ ਉਹ ਬਣੀ ਸੀ, ਜਿੱਦਣ ਵੀ ਉਹ ਬਣੀ ਸੀ, ਉਦਣ ਕਿੰਨਾ ਕਾਰਬਨ ਉਤਸਰਜਨ ਹੋਇਆ ਹੋਵੇਗਾ। ਜਿੰਨਾ ਕਾਰਬਨ ਉਤਸਰਜਨ ਹੋਇਆ ਹੋਵੇਗਾ, ਓਨਾ ਐਨਵਾਇਰਮੈਂਟ 'ਤੇ ਅਸਰ ਪਿਆ, ਓਨੇ ਹੀ ਗਲੋਬਲ ਵਾਰਮਿੰਗ ਹੋਈ। ਜਦੋਂ ਗਲੋਬਲ ਵਾਰਮਿੰਗ ਹੁੰਦੀ ਆ, ਅਗਰ ਧਰਤੀ ਦਾ ਤਾਪਮਾਨ 1 ਡਿਗਰੀ ਵੱਧਦਾ ਹੈ ਤੇ ਹੋਣ ਵਾਲੀ ਬਾਰਿਸ਼ 7% ਵੱਧ ਜਾਂਦੀ ਹੈ।
ਹੁਣ ਜਦੋਂ 7% ਬਾਰਿਸ਼, ਕਿੰਨੇ ਜ਼ਿਆਦਾ ਸਮੁੰਦਰ ਨੇ,
ਉਹ ਕਿੱਦਾਂ ਵੱਧਦੀ ਹੈ ਜੀ?
ਉਹ ਇੱਕ ਇਕੁਏਸ਼ਨ ਹੈ। ਜਦੋਂ ਦੇਖੋ ਤਾਪਮਾਨ ਜਦੋਂ ਜ਼ਿਆਦਾ ਹੋਏਗਾ, ਪਾਣੀ ਜਦੋਂ ਗਰਮ ਕਰਦੇ ਹਾਂ ਤਾਂ ਉੱਡ ਜਾਂਦਾ ਨਾ ਹਵਾ 'ਚ, ਠੰਡਾ ਪਾਣੀ ਤੇ ਨਹੀਂ ਉੱਡਦਾ ਨਾ। ਹੁਣ ਜਦੋਂ ਪਾਣੀ ਗਰਮ ਹੋਏਗਾ, 1 ਡਿਗਰੀ ਤਾਪਮਾਨ ਵਧੇਗਾ ਤੇ ਇੰਨੇ ਜ਼ਿਆਦਾ ਸਮੁੰਦਰ ਨੇ, ਸਮੁੰਦਰਾਂ ਵਿੱਚੋਂ ਪਾਣੀ ਉੜੇਗਾ, ਉਹ ਬੱਦਲ ਬਣ ਕੇ ਉੱਪਰ ਜਾਏਗਾ। ਹੁਣ ਕਿਤੇ ਨਾ ਕਿਤੇ ਤੇ ਵਰਸੇਗਾ ਨਾ ਉਹ। ਜੇ ਉਹ ਸਮੁੰਦਰਾਂ 'ਚ ਵਰਸ ਗਿਆ, ਜੇ ਉਹ ਧਰਤੀ ਤੇ ਵਰਸ ਗਿਆ, ਜੇ ਉਹ ਪਹਾੜਾਂ ਤੇ ਵਰਸ ਗਿਆ, ਉਹਨੇ ਤਾਂ ਤਬਾਹੀ ਮਚਾਉਣੀ ਹੈ। ਇਹ ਹੋਇਆ। ਦੂਜਾ ਜਿਹੜਾ ਮੌਸਮ ਦਾ ਪੈਟਰਨ ਬਦਲਿਆ, ਇਹ ਪੋਲਿਊਸ਼ਨ ਦੀ ਵਜ੍ਹਾ ਨਾਲ ਮੌਸਮ ਦਾ ਪੈਟਰਨ ਬਦਲਿਆ। ਪੈਟਰਨ ਇਹੋ ਜਿਹਾ ਬਦਲ ਗਿਆ ਕਿ ਪਹਿਲਾਂ ਸਾਰਾ ਸਾਲ ਮੀਂਹ ਪੈਂਦਾ ਹੁੰਦਾ ਸੀ, ਬੜਾ ਰੈਗੂਲਰ ਰੂਟੀਨ 'ਚ ਮੀਂਹ ਪੈਂਦਾ ਹੁੰਦਾ, ਥੋੜ੍ਹਾ ਥੋੜ੍ਹਾ ਮੀਂਹ ਪੈਂਦਾ ਹੁੰਦਾ ਸੀ। ਹੁਣ ਮੀਂਹ 2-4 ਦਿਨਾਂ 'ਚ ਹੀ ਪੈ ਜਾਂਦਾ ਸਾਰਾ। ਉਹਦੇ ਨਾਲ ਕੀ ਹੁੰਦਾ? ਫਲੱਡਿੰਗ ਹੁੰਦੀ ਹੈ। ਇਨਸਾਨ ਨੇ ਇਹ ਬੇੜਾ ਗਰਕ ਆਪਣੇ ਵਾਸਤੇ ਖੁਦ ਕੀਤਾ। ਇਨਸਾਨ ਤੋਂ ਜਦੋਂ ਅਸੀਂ ਬੋਲਦੇ ਹਾਂ ਨਾ, ਇਨਸਾਨ ਦਾ ਮਤਲਬ ਹੁੰਦਾ ਇਹ ਤਿੰਨ ਘਟੀਆ ਲੋਕ, ਪੋਲੀਟੀਸ਼ੀਅਨ, ਬਿਊਰੋਕਰੈਟ ਤੇ ਕਾਰਪੋਰੇਟ। ਇਹਨਾਂ ਨੇ ਬੇੜਾ ਗਰਕ ਕੀਤਾ, ਧਰਤੀ ਦਾ ਬੇੜਾ ਗਰਕ ਕੀਤਾ। ਇਹ ਕਲੰਕ ਨੇ ਧਰਤੀ ਦਾ, ਇਹ ਲਾਹਨਤ ਨੇ। ਲੋਕਾਂ ਨੂੰ ਇਹਨਾਂ ਤੋਂ ਛੁਟਕਾਰਾ ਪਾਉਣਾ ਚਾਹੀਦਾ।
ਨਹੀਂ, ਫਿਰ ਇਹਨਾਂ ਤੋਂ ਬਗੈਰ ਗੁਜ਼ਾਰਾ ਵੀ ਨਹੀਂ
ਹੁੰਦਾ। ਇਹੋ ਜਿਹੀ ਗੱਲ ਛੁਪਾਈ ਗਈ ਲੋਕਾਂ, ਇਹੋ ਜਿਹੀ ਗੱਲ ਛੁਪਾਈ ਗਈ ਹੈ ਨਾ। ਦੇਖੋ, ਸਾਡੇ ਨਾਲ ਜੋ ਵਾਅਦਾ ਕੀਤਾ ਹੈ, ਡੈਮੋਕ੍ਰੇਸੀ ਦਾ ਸਿਧਾਂਤ ਕਿੱਥੋਂ ਆਇਆ? ਰੂਸੋ ਤੋਂ, ਵਾਲਟੇਅਰ ਤੋਂ, ਮਾਂਟੈਸਕਿਊ ਤੋਂ, ਅਬਰਾਹਿਮ ਲਿੰਕਨ ਤੋਂ। ਜੋ ਸਾਡੇ ਨਾਲ ਵਾਅਦਾ ਕੀਤਾ ਗਿਆ, ਬਾਬਾ ਸਾਹਿਬ ਨੇ ਜੋ ਸਾਡੇ ਨਾਲ ਵਾਅਦਾ ਕੀਤਾ ਸੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਜੋ ਵਾਅਦਾ, ਜੋ ਮਹਾਤਮਾ ਗਾਂਧੀ ਨੇ ਵਾਅਦਾ ਕੀਤਾ ਸੀ, ਜੋ ਜਵਾਹਰ ਲਾਲ ਨਹਿਰੂ ਨੇ ਵਾਅਦਾ ਕੀਤਾ ਸੀ, ਜੋ ਸਾਡੇ ਸੰਵਿਧਾਨ 'ਚ ਵਾਅਦਾ ਕੀਤਾ ਗਿਆ, ਸਾਨੂੰ ਦਿੱਤੀ ਕੀ ਗਈ ਸੀ? ਸਾਨੂੰ ਵਾਅਦਾ ਤੇ ਉਹ ਕੀਤਾ ਗਰਾਸ ਰੂਟ ਡੈਮੋਕ੍ਰੇਸੀ ਲਾਗੂ ਹੋਏਗੀ। ਗਰਾਸ ਰੂਟ ਡੈਮੋਕ੍ਰੇਸੀ ਤੇ ਲਾਗੂ ਹੀ ਨਹੀਂ ਹੋਈ ਇੱਥੇ, ਤੇ ਇਹ ਡੈਮੋਕ੍ਰੇਸੀ ਲਾਗੂ ਹੋ ਗਈ। ਸਾਨੂੰ ਦੁਨੀਆ ਦਾ ਸਭ ਤੋਂ ਘਟੀਆ ਇਲੈਕਟੋਰਲ ਸਿਸਟਮ ਦਿੱਤਾ ਗਿਆ। ਸਾਡਾ ਇਲੈਕਸ਼ਨ ਸਿਸਟਮ ਹੀ ਗਲਤ ਹੈ। ਇਹਦੇ ਵਿੱਚ ਗਰਾਸ ਰੂਟ ਡੈਮੋਕ੍ਰੇਸੀ ਸੰਭਵ ਹੀ ਨਹੀਂ ਹੈਗੀ। ਇੱਥੇ ਅਗਰ ਗਰਾਸ ਰੂਟ ਡੈਮੋਕ੍ਰੇਸੀ ਸੰਭਵ ਹੋ ਜਾਂਦੀ ਹੈ, ਰਾਈਟ ਟੂ ਰਿਕਾਲ ਲਾਗੂ ਹੁੰਦਾ, ਕਿਉਂਕਿ ਐਸ ਸਿਸਟਮ ਦੇ ਵਿੱਚ ਰਾਈਟ ਟੂ ਰਿਕਾਲ ਪ੍ਰੈਕਟੀਕਲ ਨਹੀਂ ਹੈਗਾ, ਲਾਗੂ ਹੀ ਨਹੀਂ ਹੋ ਸਕਦਾ। ਅਗਰ ਮਨਸ਼ਾ ਵੀ ਨਹੀਂ, ਕਿਉਂਕਿ ਇਹਨਾਂ ਨੇ ਗਰਾਸ ਰੂਟ ਡੈਮੋਕ੍ਰੇਸੀ ਦੇਣੀ ਨਹੀਂ ਜਿਨ੍ਹਾਂ ਨੂੰ।
ਲਾਗੂ ਕਰਨ ਦੀ ਮਨਸ਼ਾ ਵੀ ਨਹੀਂ,
ਜੋ ਸਾਨੂੰ ਦਿੱਤਾ ਗਿਆ ਸਿਸਟਮ, ਇਹ ਅਰਿਸਟੋਕ੍ਰੇਸੀ ਹੈ, ਇਹ ਡੈਮੋਕ੍ਰੇਸੀ ਤੇ ਹੈ ਹੀ ਨਹੀਂ। ਇਹ ਤੇ ਚੰਦ ਖਾਨਦਾਨਾਂ ਦੀ
ਐਰਿਸਟੋਕ੍ਰੇਸੀ ਵੀ ਨਹੀਂ, ਉਹ ਕਹਿੰਦੇ ਕਿ ਕਿਸਟੋਕ੍ਰੇਸੀ ਇੱਕ ਵਰਡ ਹੈ, ਅੰਧੇਰ ਨਗਰੀ।
ਉਹ ਚਲੋ ਜੋ ਵੀ ਹੈ ਇਹਨਾਂ ਦਾ ਬੇੜਾ ਗਰਕ ਕਰੇਸੀ ਸਮਝ ਲਓ ਹੈ। ਤੇ ਉਹ ਲਾਗੂ ਜਿਹੜੀ ਇੱਥੇ ਹੋਈ ਹੋਈ ਆ, ਇਹ ਤਾਂ ਸਾਨੂੰ ਚਾਹੀਦੀ ਨਹੀਂ। ਤੇ ਕੁਝ ਖਾਨਦਾਨਾਂ ਦੀ ਚੱਲ ਰਹੀ ਹੈ ਨਾ, ਖਾਨਦਾਨੀ ਦਾ ਪੋਲੀਟੀਸ਼ੀਅਨ ਖਾਨਦਾਨੀ ਹੋ ਗਏ ਨਾ, ਤੇ ਉਹ ਕਹਿੰਦਾ ਇਹ ਤਾਂ ਸਾਨੂੰ ਚਾਹੀਦਾ ਨਹੀਂ ਸੀ। ਸਾਨੂੰ ਚਾਹੀਦੀ ਹੈ grass root democracy. Grass root democracy ਜਦੋਂ ਲਾਗੂ ਹੋਏਗੀ, ਇਹ ਜਿਹੜੇ ਪੋਲੀਟੀਸ਼ੀਅਨ ਨੇ ਸਾਡੇ ਨੌਕਰ ਹੋਣਗੇ ਉਸ ਤੋਂ ਬਾਅਦ, ਬਿਊਰੋਕਰੈਟ ਵੀ ਸਾਡੇ ਨੌਕਰ ਹੋਣਗੇ। ਬਿਊਰੋਕਰੈਟ ਤਾਂ ਬਲਕਿ ਹੋਣਗੇ ਹੀ ਨਹੀਂ, ਸਾਨੂੰ ਤਾਂ ਬਿਊਰੋਕਰੈਟ ਚਾਹੀਦੇ ਹੀ ਨਹੀਂ। ਲੋਕ ਖੁਦ ਸਾਂਭ ਲੈਣਗੇ ਸਾਰਾ ਕੁਝ ਸਿਸਟਮ, ਲੋਕ ਖੁਦ ਸਾਂਭ ਲੈਣਗੇ। ਲੋਕਾਂ ਨੂੰ ਅਧਿਕਾਰ ਦਿੱਤੇ ਨਹੀਂ ਗਏ। ਹੁਣ ਲੋਕਾਂ ਕੋਲ ਕਿੰਨੇ ਕੁ ਅਧਿਕਾਰ ਨੇ? ਅੱਜ ਇੱਕ ਆਮ ਨਾਗਰਿਕ ਥਾਣੇ ਜਾਣ ਤੋਂ ਡਰਦਾ, ਡੀਸੀ ਦਫ਼ਤਰ ਦੇ ਵਿੱਚ ਵੜਨ ਤੋਂ ਡਰਦਾ, ਸਿਵਲ ਸਰਜਨ ਦੇ ਦਫ਼ਤਰ 'ਚ ਜਾਣ ਤੋਂ ਡਰਦਾ, ਬੀਡੀਓ ਦੇ ਦਫ਼ਤਰ 'ਚ ਜਾਣ ਤੋਂ ਡਰਦਾ। ਇਹ ਕਿਹੋ ਜਿਹੀ ਡੈਮੋਕ੍ਰੇਸੀ ਹੈ ਯਾਰ? ਲੋਕਾਂ ਦਾ ਕਿਹੋ ਜਿਹਾ ਰਾਜ ਹੈ ਕਿ ਲੋਕ ਗੌਰਮੈਂਟ ਤੱਕ ਹੀ ਨਹੀਂ ਜਾਣਾ ਚਾਹੁੰਦੇ? ਤੁਹਾਡੇ ਇੱਕ ਬਿਜਲੀ ਦੀ ਪ੍ਰੋਬਲਮ ਆ ਜਾਏ ਨਾ, ਤੁਹਾਨੂੰ ਬਿਜਲੀ ਦਫ਼ਤਰ ਜਾਣ ਲੱਗਿਆ ਡਰ ਲੱਗਦਾ।
ਇਹ ਹਾਲਾਤ ਬਣੇ ਹੋਏ ਨੇ। ਕਾਹਦੀ ਹੈ ਯਾਰ, ਸਰਕਾਰ ਤਾਂ ਲੋਕਾਂ ਦੇ ਸਿਰ ਤੇ ਡੰਡਾ ਲੈ ਕੇ ਬੈਠੀ ਹੋਈ ਹੈ। ਇਹ ਚੀਜ਼ਾਂ ਨਹੀਂ ਚਾਹੀਦੀਆਂ ਸਾਨੂੰ, ਸਾਨੂੰ ਰਾਈਟ ਟੂ ਰਿਕਾਲ ਚਾਹੀਦਾ ਤੇ ਇਹ ਚੀਜ਼ਾਂ ਆਪਣੇ ਆਪ ਹੀ ਦਰੁਸਤ ਹੋ ਜਾਣਗੀਆਂ। ਬਾਕੀ ਇਹਨਾਂ ਨੇ ਬਹੁਤ ਗੰਦ ਪਾਇਆ ਹੋਇਆ, ਪੋਲੀਟੀਸ਼ੀਅਨਾਂ ਨੇ, ਬਿਊਰੋਕਰੇਟਾਂ ਨੇ, ਕਾਰਪੋਰੇਟ ਘਰਾਣਿਆਂ ਨੇ, ਇਹਨਾਂ ਨੂੰ ਨੱਥ ਪਾਉਣੀ ਪੈਣੀ ਹੈ, ਨਹੀਂ ਤੇ ਇਹੋ ਜਿਹੀਆਂ ਆਪਦਾਵਾਂ ਤੇ ਆਉਂਦੀਆਂ ਹੀ ਰਹਿਣੀਆਂ ਨੇ, ਬਲਕਿ ਹੋਰ 2, 4, 10 ਸਾਲਾਂ ਬਾਅਦ ਹੋਰ ਵੱਡੀਆਂ ਹੋ ਕੇ ਆਉਣੀਆਂ ਨੇ ਤੇ ਲੋਕਾਂ ਵਿਚਾਰਿਆਂ ਦਾ ਇਹੋ ਹੀ ਹਾਲ ਰਹਿਣਾ।
ਕਹਿੰਦੇ ਜੀ ਹੁਣ ਚੰਦਰਯਾਨ ਦਾ ਜਿਹੜਾ ਇੱਕ ਪ੍ਰੋਗਰਾਮ, ਚੰਦਰਮਾ ਤੇ ਰਾਕਟ ਭੇਜ ਰਹੀ ਸਾਡੀ ਸਰਕਾਰ, ਤੇ ਅਸੀਂ ਲੰਘ ਰਹੇ ਹਾਂ ਜੀ ਅੰਮ੍ਰਿਤ ਕਾਲ ਚੋਂ। ਤੇ ਗੱਲ ਇਹ ਹੈ ਕਿ ਇਸ ਦੇ ਬਾਵਜੂਦ ਧਰਾਤਲ ਪੱਧਰ 'ਚ ਆਮ ਜਨਤਾ ਦਾ ਹਾਲ ਜੋ ਹੈ ਉਹ ਸਭ ਦੇ ਸਾਹਮਣੇ ਹੀ ਹੈ। ਹੁਣ ਮੁੱਕਦੀ ਗੱਲ ਇਹ ਹੈ ਡਾਕਟਰ ਸਾਹਿਬ, ਇਹਨਾਂ ਸਭ ਮਸਲਿਆਂ ਦਾ ਹੱਲ ਕੀ ਹੋਣਾ ਚਾਹੀਦਾ ਹੈ, ਕਿਸ ਢੰਗ ਨਾਲ ਕੱਢਿਆ ਜਾਏ? ਬਹੁਤ ਸਾਰੀਆਂ ਗੱਲਾਂ ਤੇ ਕੀਤੀਆਂ ਨੇ, ਪਰ ਉਹ ਹੱਲ ਕਿਸ ਢੰਗ ਨਾਲ, ਤੰਦ ਜਿਹੜੀ ਹੈ ਉਹ ਕਿੱਥੋਂ ਫੜੀ ਜਾਵੇ ਤਾਂ ਕਿ ਸੋਲਿਊਸ਼ਨ ਹੱਲ ਮਿਲ ਸਕੇ?
ਦੇਖੋ ਜੀ, ਜਾਂ ਤਾਂ ਰੂਸੋ ਨੂੰ ਪੜ੍ਹ ਲਓ, ਵਾਲਟੇਅਰ ਨੂੰ ਪੜ੍ਹ ਲਓ, ਈਵਨ ਤੁਸੀਂ ਬਾਬਾ ਸਾਹਿਬ ਨੂੰ ਪੜ੍ਹ ਲਓ, ਮਹਾਤਮਾ ਗਾਂਧੀ ਨੂੰ ਪੜ੍ਹ ਲਓ, ਜੋ ਉਹਨਾਂ ਦੀਆਂ ਲਿਖਤਾਂ 'ਚ ਵਾਅਦੇ ਕੀਤੇ ਹੋਏ ਸਾਡੇ ਨਾਲ ਪੂਰੇ ਕਰ ਲਓ।
ਜੋ ਉਹਨਾਂ ਨੇ ਆਪਣੀ ਲਿਖਤਾਂ 'ਚ ਸਰਕਾਰ ਪੂਰੀ ਕਰ ਦੇ, ਉਹ ਤੇ
ਜੋ ਉਹਨਾਂ ਨੇ ਆਪਣੀ ਲਿਖਤਾਂ 'ਚ ਵਾਅਦੇ ਕੀਤੇ ਹੋਏ ਆ, ਉਹ ਸਾਨੂੰ ਲਾਗੂ ਕਰ ਦਿਓ। ਜੋ ਸੰਵਿਧਾਨ ਦੀ ਪ੍ਰਸਤਾਵਨਾ ਹੈ, ਅਸੀਂ ਭਾਰਤ ਦੇ ਲੋਕ ਹੈ, ਸਾਨੂੰ ਉਹ ਪ੍ਰਸਤਾਵਨਾ ਦੇ ਹਿਸਾਬ ਨਾਲ ਸਾਡਾ ਵਾਅਦਾ ਪੂਰਾ ਕਰ ਦਿਓ, ਇੱਥੇ ਗਰਾਸ ਰੂਟ ਡੈਮੋਕ੍ਰੇਸੀ ਲਾਗੂ ਕਰ ਦਿਓ, ਬਾਕੀ ਸਾਰਾ ਕੰਮ। ਜੇ ਤੁਹਾਡੇ ਕੋਲ ਅਕਲ ਨਹੀਂ ਨਾ ਹੈਗੀ ਤੇ ਮੇਰੇ ਵਰਗੇ ਐਕਸਪਰਟਾਂ ਕੋਲ ਪੁੱਛ ਲਓ, ਮੈਂ ਤੁਹਾਨੂੰ ਦੱਸਦਾ ਗਰਾਸ ਰੂਟ ਡੈਮੋਕ੍ਰੇਸੀ ਕਿਵੇਂ ਲਾਗੂ ਹੋਣੀ ਹੈ। ਦੂਜੀ ਗੱਲ ਇਹ ਹੈ ਕਿ ਹੁਣ ਹੜ੍ਹ ਆਏ, ਹੜ੍ਹ ਆਏ, ਹੜ੍ਹ ਚਲੇ ਗਏ, ਹੁਣ ਕੀ ਹੋਣਾ? ਥੋੜ੍ਹੇ ਦਿਨਾਂ ਬਾਅਦ ਇਹ ਜਿਹੜੀ ਗਾਦ ਪਿੱਛੇ ਠਹਿਰ ਜਾਣੀ ਹੈ, ਹੁਣ ਬਿਮਾਰੀਆਂ ਆਉਣੀਆਂ ਨੇ, ਇਹਦੇ ਪਿੱਛੇ ਪਿੱਛੇ ਹੈਜ਼ਾ ਆਉਣਾ, ਇਹਦੇ ਪਿੱਛੇ ਪਿੱਛੇ ਟਾਈਫਾਈਡ ਆਉਣਾ, ਇਹਦੇ ਪਿੱਛੇ ਪਿੱਛੇ ਡੇਂਗੂ ਆਉਣਾ, ਇਹਦੇ ਪਿੱਛੇ ਪਿੱਛੇ ਮਲੇਰੀਆ ਆਉਣਾ, ਚਿਕਨਗੁਨੀਆ ਆਉਣਾ, ਦੁਨੀਆ ਜਹਾਨ ਦੀਆਂ ਬਿਮਾਰੀਆਂ ਇਹਦੇ ਪਿੱਛੇ ਪਿੱਛੇ ਆਉਣੀਆਂ ਨੇ। ਕਿੰਨੇ ਜਾਨਵਰ ਮਰ ਗਏ ਨੇ ਫਲੱਡਿੰਗ ਦੇ ਨਾਲ, ਚੂਹੇ ਮਰ ਗਏ ਨੇ, ਖਰਗੋਸ਼ ਮਰ ਗਏ ਨੇ, ਜਾਨਵਰ ਮਰ ਗਏ ਨੇ, ਮੱਝਾਂ ਮਰ ਗਈਆਂ, ਗਾਵਾਂ ਮਰ ਗਈਆਂ, ਬੰਦੇ ਵੀ ਮਰ ਗਏ। ਉਹ ਹੁਣ ਜਿਹੜਾ ਸਾੜ ਪੈਣਾ ਉਹਦੇ ਨਾਲ ਹੁਣ ਇਹ ਬਿਮਾਰੀਆਂ ਨੇ ਜੰਮਣਾ। ਤੇ ਇਹ ਨਾ ਸੋਚੋ ਕਿ ਮੁਸੀਬਤ ਚਲੀ ਗਈ, ਮੁਸੀਬਤ ਤੇ ਅਜੇ ਮਹੀਨੇ ਡੇਢ ਮਹੀਨੇ ਬਾਅਦ ਆਉਣੀ ਹੈ ਜਦੋਂ ਕੋਈ ਮਹਾਮਾਰੀ ਮੂੰਹ ਦਿਖਾਏਗੀ। ਇਸ ਕਰਕੇ ਲੋਕ ਤਾਂ ਵਿਚਾਰੇ, ਲੋਕ ਤੇ ਲੋਕਾਂ ਦਾ ਇੱਕੋ ਹੀ ਮੁਕਤੀ ਹੈ ਕਿ ਲੋਕ ਇੱਕੋ ਚੀਜ਼ ਡਿਮਾਂਡ ਕਰਨ ਕਿ ਸਾਡੇ ਨਾਲ ਜੋ ਵਾਅਦੇ ਕੀਤੇ ਗਏ ਸੀ ਆਜ਼ਾਦੀ ਅੰਦੋਲਨ ਦੇ ਵਿੱਚ, ਸੁਭਾਸ਼ ਚੰਦਰ ਬੋਸ ਨੇ ਜੋ ਵਾਅਦੇ ਕੀਤੇ ਸੀ, ਸ਼ਹੀਦ ਭਗਤ ਸਿੰਘ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਔਰ ਤੁਸੀਂ ਜੋ ਸਾਡੇ ਕੋਲੋਂ ਸਾਰਾ ਕੁਝ ਖੋਹ ਲਿਆ, ਸਾਨੂੰ ਉਹ ਵਾਪਸ ਦੇ ਦਿਓ। ਅਸੀਂ ਗਰਾਸ ਰੂਟ ਡੈਮੋਕ੍ਰੇਸੀ ਲਾਗੂ ਕਰ ਦਿਓ, ਰਾਈਟ ਟੂ ਰਿਕਾਲ ਲਾਗੂ ਕਰ ਦਿਓ, ਬਾਕੀ ਕੰਮ ਅਸੀਂ ਸਾਰੇ ਆਪ ਹੀ ਕਰ ਲਾਂਗੇ।
ਖੈਰ, ਚਰਚਾ ਚੰਗੀ ਸੀ, ਪਰ ਦੂਜੇ ਪਾਸੇ ਜੋ ਹਾਲਾਤ ਇਸ ਵੇਲੇ Punjab ਦੇ ਹੋਏ ਨੇ, Punjab ਦੇ ਕੀ ਪੂਰੇ ਨਾਰਥ ਉੱਤਰੀ ਭਾਰਤ ਦੇ, ਉੱਤਰ ਪੱਛਮੀ ਭਾਰਤ ਦੇ, ਦਿੱਲੀ ਦੇ ਵਿੱਚ ਵੀ ਹਾਲ ਇਹ ਹੈ ਕਿ ਜੋ ਹਥਨੀ ਕੁੰਡ ਹੈ ਉਹ ਤੋਂ ਵੀ 3,59,000 ਜਿਹੜਾ ਕਿਊਸਕ ਪਾਣੀ ਜਿਹੜਾ ਉਹ ਛੱਡਿਆ ਗਿਆ ਤੇ ਦਿੱਲੀ ਇਸ ਵੇਲੇ ਜਲ ਥਲ ਇੱਕ ਹੋਇਆ। ਬੱਸਾਂ ਜਿਹੜੀਆਂ Punjab 'ਚ ਜਾਂਦੀਆਂ ਸੀ ਉਹ ਵੀ ਬੰਦ ਕਰਤੀਆਂ ਗਈਆਂ ਨੇ।
ਔਰ ਰਾਜਘਾਟ ਤੱਕ ਵੀ ਪਾਣੀ ਆ ਗਿਆ
ਜੀ ਬਿਲਕੁਲ। ਸੋ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨ ਜਿਹੜੇ ਹੈ ਉਹ ਇਹ ਹੜ੍ਹਾਂ 'ਚੋਂ ਜਿਹੜਾ ਛੁਟਕਾਰਾ ਮਿਲ ਸਕੇ ਤੇ ਸਾਡੇ ਜਿਹੜੀ ਜਨਤਾ, ਸਾਡੇ ਲੋਕ ਨੇ, ਸਾਡੇ ਭੈਣ ਭਰਾ ਨੇ, ਉਹ ਇਸ ਮੁਸੀਬਤ 'ਚੋਂ ਬਾਹਰ ਨਿਕਲ ਸਕਣ।
ਔਰ ਏਅਰਪੋਰਟ ਵੀ ਡੁੱਬੀ ਪਈ ਹੈ। ਹੜ੍ਹਾਂ ਨਾਲੋਂ ਜ਼ਿਆਦਾ ਇਹ ਗੰਦੀਆਂ ਸਰਕਾਰਾਂ ਤੋਂ ਛੁਟਕਾਰਾ ਹੋ ਜੇ ਸਾਡਾ, ਹੜ੍ਹਾਂ ਨਾਲ ਅਸੀਂ ਆਪ ਹੀ ਨਿਪਟ ਲਾਂਗੇ।
ਬਿਲਕੁਲ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ।
ਧੰਨਵਾਦ।